Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਮੈਂ ਸਵਰਨ ਸਿੰਘ ਦਾਨੇਵਾਲੀਆ ਇਸ ਵਕਤ ਤੁਹਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜ ਚੁੱਕੇ ਹਾਂ। ਲਾਈਵ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਫੋਨ ਨੰਬਰ ਹੈ ਜੀ 9216410666 ਦੇ ਉੱਤੇ ਤੁਸੀਂ WhatsApp ਕਾਲ ਕਰ ਸਕਦੇ ਹੋ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ TA Mandera refresh travel ਪਲਾਜ਼ੇ ਵੱਲੋਂ। 25 ਏਕੜ ਦੀ ਖੁੱਲ੍ਹੀ ਪਾਰਕਿੰਗ ਹੈ ਜੀ, ਫੂਡ ਕੋਰਟ ਹੈ ਤੇ ਇੱਥੇ ਪੰਜਾਬੀ ਢਾਬਾ ਵੀ ਹੈ, ਜਿੱਥੋਂ ਤੁਸੀਂ ਟਰੱਕਰ ਵੀਰ ਖਾਣਾ ਪੈਕ ਵੀ ਕਰਵਾ ਸਕਦੇ ਨੇ ਤੇ ਮਸਾਲੇਦਾਰ ਚਾਹ ਵੀ ਪੀ ਸਕਦੇ ਆ। ਬੱਚਿਆਂ ਨੂੰ ਲਿਜਾ ਕੇ ਹੋਰ ਫੂਡ ਆਊਟਲੈਟਸ ਤੇ ਵੀ ਆਨੰਦ ਮਾਣ ਸਕਦੇ ਹੋ। ਖਾਸ ਕੀ ਹੈ ਟਰੱਕਰ ਵੀਰਾਂ ਲਈ, ਰਵੀ ਗਰੇਵਾਲ ਜਾਂ ਸਚਿਨ ਮਲਿਕ ਨੂੰ 5599034627 ਤੇ ਕਾਲ ਕਰਿਓ। Radio Punjab Today ਦਾ ਹਵਾਲਾ ਜ਼ਰੂਰ ਦੇ ਦਿਆ ਕਰੋ। ਲੋਕੇਸ਼ਨ ਇਹਨਾਂ ਦੀ ਮੰਡੇਰਾ ਤੇ ਫਰਿਜ਼ਨੋ ਦੇ ਦਰਮਿਆਨ ਹਾਈਵੇ 99 ਐਗਜ਼ਿਟ 144 ਐਵਨਿਊ 7 ਤੇ ਹੈ। ਓਨਰ ਆਪਰੇਟਰ ਤੇ ਟਰੱਕਰ ਡਰਾਈਵਰਸ ਲਈ ਖਾਸ ਸੂਚਨਾ, ਸੈਟਲ ਦੀ Washington freight service hiring open ਹੈ ਜੀ ਇਹਨਾਂ ਦੀ। ਕਿਸੇ ਵੀ ਤਰ੍ਹਾਂ ਨਾਲ ਤੁਸੀਂ ਲੋਕਲ ਏਰੀਆ ਜੌਬ ਕਰਨੀ ਹੈ ਤਾਂ ਟਾਈਮਿੰਗ ਤੁਹਾਡੀ ਸਹੂਲਤ ਦੇ ਮੁਤਾਬਕ ਦਿੱਤੀ ਜਾਊਗੀ। ਜਗਦੇਵ ਸੰਧੂ ਹੋਰਾਂ ਨੂੰ 2532666924 ਜਾਂ ਗੁਰਵਿੰਦਰ ਧਾਲੀਵਾਲ ਨਾਲ 206 354 4060 ਤੇ ਕਾਲ ਕਰ ਸਕਦੇ ਹੋ। ਲੇਖਾ ਜੋਖਾ, ਟੈਕਸਸ, ਨਵੀਂ ਫਰਮ ਬਣਾਉਣੀ ਹੈ, ਨਵਾਂ ਕੋਈ ਹੋਰ ਹਿਸਾਬ ਕਿਤਾਬ ਹੈ, ਟੈਕਸ ਹੈ, ਪੇਰੋਲ ਹੈ ਜਾਂ ਬੁੱਕ ਕੀਪਿੰਗ ਹੈ, ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ 2535208886 ਤੇ ਕਾਲ ਕਰ ਸਕਦੇ ਹੋ। ਲੋਕੇਸ਼ਨ ਇਹਨਾਂ ਦੀ ਹੈ ਜੀ 24915104 ਐਵਨਿਊ, ਕੈਂਟ, ਵਾਸ਼ਿੰਗਟਨ ਦੇ ਵਿੱਚ। ਸਾਰੇ ਅਮਰੀਕਾ ਦੇ ਵਿੱਚ ਜੇਕਰ ਤੁਹਾਨੂੰ ਅੱਛੇ ਵਕੀਲ ਦੀ ਲੋੜ ਹੈ ਅਸਾਈਲਮ ਦੇ ਕੇਸ ਨੂੰ ਲੈ ਕੇ, ਤਾਂ ਗਿੱਲ ਐਂਡ ਗਿੱਲ ਲਾ ਫਰਮ ਦੇ ਸੀਨੀਅਰ ਅਟਾਰਨੀ ਐਮੀ ਗਿੱਲ ਤੁਹਾਡੀ ਸੇਵਾ 'ਚ ਨੇ। 212-619-2859 ਤੇ ਨਿਊਯਾਰਕ ਦੇ ਸਮੇਂ ਤੱਕ ਕਾਲ ਕਰੋ ਜਾਂ ਫਿਰ ਜਦੋਂ ਜੀ ਚਾਹੇ ਵੇਲੇ ਕੁਵੇਲੇ ਇੱਕ ਵਾਰੀ WhatsApp ਦੇ ਉੱਤੇ ਮੈਸੇਜ ਛੱਡ ਸਕਦੇ ਹੋ ਰਾਜਵੀਰ ਸਿੰਘ ਹੋਰਾਂ ਨੂੰ। 718-612-1188 ਤੇ ਤੁਸੀਂ ਕਰ ਸਕਦੇ ਹੋ, +1 ਅਮਰੀਕਾ ਦਾ ਕੋਡ ਲਾ ਕੇ ਨੰਬਰ ਫੀਡ ਕਰ ਲਓ। ਇਸ ਤੋਂ ਇਲਾਵਾ 3 ਸਾਲ ਤੋਂ ਪੁਰਾਣਾ ਬਿਜ਼ਨਸ ਹੈ, ਅਮਰੀਕਾ ਵਿੱਚ ਸੈਟਲ ਹੋਣਾ ਚਾਹੁੰਦੇ ਹੋ ਤਾਂ ਵੀ ਇੱਕ ਵਾਰੀ ਤੁਸੀਂ ਕਾਲ ਕਰ ਲਓ, ਪਤਾ ਚੱਲ ਜਾਏਗਾ ਵੀ ਕੀ ਤੁਹਾਡੇ ਲਈ ਖਾਸ ਸਕੀਮ ਹੈ। ਤੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ ਜੁੜ ਗਏ ਨੇ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਪੱਟੀ ਸਾਹਿਬ, ਅੱਜ ਮੌਸਮ ਨੇ ਬੜੀ ਬਦਮਜ਼ਾਜੀ ਦਿਖਾਈ ਹੈ, ਗੜੇਮਾਰੀ ਫੇਰ ਹੋਈ ਹੈ।
ਬਦਮਜਾਜੀ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਜਿਹਨੂੰ ਕਹਿੰਦੇ ਆ ਨਾ ਦੁੱਖ ਹੁੰਦਾ, ਕਿਸਾਨ ਵਿਚਾਰੇ ਪਹਿਲਾਂ ਹੀ ਤੜਫਦੇ ਫਿਰਦੇ ਨੇ ਵੀ ਬੱਕਰੀਆਂ ਕੁਕੜੀਆਂ ਦਾ ਮੁਆਵਜ਼ਾ ਤਾਂ ਹਜੇ ਤੱਕ ਦਿੱਤਾ ਨਹੀਂ ਸਰਕਾਰ ਨੇ।
ਬਿਲਕੁਲ ਜੀ, ਬਿਲਕੁਲ।
ਜਿਹੜੀ ਆ ਕਈ ਥਾਵਾਂ ਤੇ ਤੂੜੀ ਬਣੀ ਸੀ, ਉਹ ਵੀ ਤੂੜੀ ਬਣਨੀ ਸੀ, ਉਹ ਵੀ ਕੌੜੀ ਹੋ ਜੂ। ਨਮੀ ਬਹੁਤ ਜ਼ਿਆਦਾ, ਮੰਡੀਆਂ ਦੇ ਵਿੱਚ ਕਿਸਾਨ ਜਿਹੜਾ ਉਹ ਖੱਜਲ ਹੋ ਰਿਹਾ, ਡਰ ਦਾ ਮਾਰਾ ਕੱਚੀ ਕਣਕ ਵੱਢੀ ਜਾਂਦਾ, ਕੰਬਾਈਨਾਂ ਦੇ ਵਿੱਚ ਚੋਕ ਹੋਈ ਜਾਂਦੀ ਹੈ, ਬੁਰਾ ਹਾਲ ਹੋਇਆ ਪਿਆ।
ਬਿਲਕੁਲ।
ਕੋਈ ਅਪਡੇਟ ਹੈ ਕਿੱਥੇ ਕਿੱਥੇ ਨੁਕਸਾਨ ਹੋਇਆ? ਕਹਿੰਦੇ ਪਾਰਟੀਆਂ ਦੇ ਜਿਹੜੇ ਪੰਡਾਲ ਲੱਗੇ ਸੀ ਉਹ ਵੀ ਪੱਟ ਤੇ ਨੇ।
ਵੇਖੋ, ਬਾਘਾ ਪੁਰਾਣਾ ਤੇ ਹੋਰ ਕਈ ਥਾਵਾਂ ਤੇ ਵਿਸ਼ੇਸ਼ ਕਰਕੇ ਕਾਫੀ ਕਾਫੀ ਜਗ੍ਹਾ ਦੇ ਉੱਤੇ ਨੁਕਸਾਨ ਅੱਜ ਹੋਇਆ ਇਹਨਾਂ ਨੂੰ। ਖੰਭੇ ਡਿੱਗੇ ਨੇ, ਦਰਖਤ ਡਿੱਗੇ ਨੇ, ਜਿੱਥੇ ਖੰਭੇ ਡਿੱਗ ਤੇ ਦਰਖਤ ਡਿੱਗ ਤੇ ਉੱਥੇ ਰਹਿੰਦਾ ਕੀ ਹੈ?
ਜੀ ਜੀ
ਇਸ ਕਰਕੇ ਕਿਸਾਨਾਂ ਦੀ ਵੈਸੇ ਤੇ ਮੌਸਮ ਦੀ ਤੁਸੀਂ ਵੇਖੋ ਬੜੀ ਤਬਦੀਲੀ ਆਈ ਹੈ ਜੀ।
ਜੀ।
1996-97 ਦੇ ਵਿੱਚ ਜਿਹੜਾ ਸਤੰਬਰ ਸੀ ਉਹਦੀ ਅਖੀਰ ਦੇ ਵਿੱਚ ਬਕਾਇਦਾ ਤੌਰ ਤੇ ਤੁਸੀਂ ਵੇਖੋ ਵੀ ਆਮ ਤੌਰ ਤੇ ਜਿਹੜੇ ਸੀ ਉਹ ਪੱਖੇ ਇੱਥੇ ਬੰਦ ਹੋ ਜਾਂਦੇ ਸੀ, ਠੰਡ ਸਰਦੀ ਸ਼ੁਰੂ ਹੋ ਜਾਂਦੀ ਸੀ।
ਹੂੰ ਹੂੰ
ਤੇ ਇੱਧਰੋਂ ਮਾਰਚ ਦੇ ਪਹਿਲੇ ਹਫ਼ਤੇ ਪੱਖੇ ਚੱਲ ਪੈਂਦੇ ਸੀ ਤੇ ਐਤਕੀ ਇੱਥੋਂ ਤੱਕ ਵੇਖੋ ਅੱਜ 19 ਅਪ੍ਰੈਲ ਹੋ ਗਈ ਆ, ਅਜੇ ਤੱਕ ਜਿਹੜਾ ਵਾ ਮੌਸਮ ਠੰਡੀਰ ਵਾਲਾ ਵਾ।
ਜੀ। ਹੂੰ ਹੂੰ
ਤੇ ਉਹਦੇ ਇਹ ਮੌਸਮ ਦੀ ਵੀ ਤਬਦੀਲੀ ਹੈਗੀ ਆ ਤੇ ਕੁਛ ਅਸੀਂ ਆਪ ਵੀ ਜਿਹੜੀ ਜਿਸ ਤਰ੍ਹਾਂ ਤੁਸੀਂ ਵੇਖਿਆ ਚਾਈਨਾ ਦੇ ਸੁਣਿਆ ਹੋਏਗਾ, ਆਹ ਜਿਹੜੀ ਡਬਈ ਦੇ ਵਿੱਚ ਆਈ ਨਾ ਆਫਤ ਆਈ, ਉਹਦਾ ਕਾਰਨ ਕੀ ਹੈ? ਉਹਦੇ ਵਿੱਚ ਆ ਕਲਾਊਡ ਸੀਡਿੰਗ। ਕਲਾਊਡ ਸੀਡਿੰਗ ਜਿਹੜੀ ਹੈ ਸਿੱਧਾ ਪ੍ਰਕਿਰਤੀ ਨੂੰ ਚੈਲੰਜ ਆ। ਜਦੋਂ ਅਸੀਂ ਕਲਾਊਡ ਸੀਡਿੰਗ ਕਰਦੇ ਉਹ ਫਿਰ ਆਪਣਾ ਜਦੋਂ ਵਰਤਾਰਾ ਵਿਖਾਉਂਦੀ ਆ ਤੇ ਫਿਰ ਇਸੇ ਤੇ ਹੁੰਦਾ ਜੋ ਕੁਛ ਹੋਇਆ।
ਜੀ। ਹੂੰ ਹੂੰ
ਲੇਕਿਨ ਸਾਡੇ ਵੀ ਇੱਥੇ ਜਿਸ ਤਰੀਕੇ ਨਾਲ ਸਾਡੇ ਮੌਸਮ ਦੀ ਤਬਦੀਲੀ ਆ ਰਹੀ, ਉਸ ਤਰੀਕੇ ਨਾਲ ਸਾਨੂੰ ਬਕਾਇਦਾ ਤੌਰ ਤੇ ਜਿਹੜਾ ਉਹ ਬਦਲਣਾ ਪਊ।
ਜੀ।
ਹੁਣ ਵੇਖੋ ਤੇਜ਼ ਹਵਾਵਾਂ ਚੱਲੀਆਂ, ਸੜਕਾਂ ਦੇ ਲਾਗੇ ਜਿਹੜੇ ਦਰਖਤ ਪੁੱਟੇ ਗਏ, ਸੜਕਾਂ ਤੇ ਡਿੱਗ ਪਏ, ਵੱਡੇ ਵੱਡੇ ਟਾਹਣ ਟੁੱਟ ਗਏ ਨੇ, ਕਈ ਕਾਰਾਂ ਵੀ ਜਿਹੜੀਆਂ ਉਹਨਾਂ ਥੱਲੇ ਆ ਗਈਆਂ।
ਜੀ।
ਸੜਕਾਂ ਸਾਫ਼ ਕਰਨ ਲਈ ਜਿਹੜੇ ਲੋਕ ਆਪ ਹੀ ਲੱਗੇ, ਹੁਣ ਸਰਕਾਰਾਂ ਨੂੰ ਪਤਾ ਕੀ ਕਰਦੀਆਂ, ਕੁਛ ਕਰਦੀਆਂ ਤੇ ਹੈ ਨਹੀਂ।
ਹੂੰ ਹੂੰ
ਇਹ ਪਟਿਆਲਾ ਦੀ ਖਬਰ ਹੈ, ਪਟਿਆਲੇ ਲਾਗੇ ਇਹੋ ਕੁਝ ਨੁਕਸਾਨ ਉੱਥੇ ਕਾਫੀ ਵੱਡੀ ਗਿਣਤੀ 'ਚ ਹੋਇਆ।
ਹੂੰ ਹੂੰ
ਹੁਣ ਜੇ ਇਸ ਤਰ੍ਹਾਂ ਦੇ ਨੁਕਸਾਨ ਹੋਏ ਆ, ਇੱਥੇ ਵੇਖੋ ਇੱਕ ਹੋਰ ਜਗ੍ਹਾ ਤੇ ਆ, ਇੱਥੇ ਉਹਨਾਂ ਕਿਹਾ ਤੇਜ਼ ਤੂਫਾਨ ਨਾਲ ਬਿਜਲੀ ਦੇ ਖੰਭੇ ਜਿਹੜੇ ਉਹ ਡਿੱਗੇ, ਬੱਸਾਂ ਤੇ ਵੀ ਡਿੱਗ ਪਏ, ਬੱਸਾਂ ਤੇ ਸੜਕ ਤੇ ਚੱਲਣਗੀਆਂ ਨਾ, ਬੱਸ ਤੇ ਟਰੈਕਟਰਾਂ ਦੇ ਉੱਤੇ।
ਜੀ। ਹੂੰ ਹੂੰ ਜੀ ਜੀ।
ਹੁਣ ਇਹ ਜੈਤੋ ਦੀ ਖਬਰ ਆ, ਇੱਥੇ ਕਹਿੰਦੇ ਤੇਜ਼ ਤੂਫਾਨ ਨਾਲ ਜਿਹੜੇ ਸੜਕ ਕੋਟਕਪੂਰਾ ਰੋਡ ਤੇ ਬਿਜਲੀ ਦੇ ਖੰਭੇ ਇੱਕ ਪ੍ਰਾਈਵੇਟ ਬੱਸ ਤੇ ਟਰੈਕਟਰ ਡਿੱਗ ਪਏ, ਪਰ ਇਹ ਗਨੀਮਤ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਹੂੰ ਹੂੰ ਜੀ। ਹੂੰ ਹੂੰ
ਇਹ ਅਚਾਨਕ ਜਿਹੜਾ ਤੇਜ਼ ਮੀਂਹ ਆਇਆ ਉਹਦੀਆਂ ਕਿਸਾਨਾਂ ਦੀ ਚਿੰਤਾ ਵਧਾਤੀਆਂ ਨੇ।
ਜੀ।
ਤੇ ਇਹ ਪਰ ਇੱਕ ਨਹੀਂ, ਜਿਹੜਾ ਤੇਜ਼ ਤੂਫਾਨ ਆ ਉਹਦੇ ਨਾਲ 15 ਬਿਜਲੀ ਦੇ ਖੰਭੇ ਡਿੱਗ ਪਏ ਨੇ।
ਜੀ।
ਤੇ ਹੁਣ ਵੇਖੋ ਬੱਸ ਤੇ ਟਰੈਕਟਰ ਦੀ ਲਪੇਟ 'ਚ ਆ ਗਏ ਨੇ ਤੇ ਖੰਭਿਆਂ ਦੀ ਡਿਗਰੀ ਜਿਹੜੀ ਡਿੱਗਣ ਦੀ ਉਹ ਸੂਚਨਾ ਬਿਜਲੀ ਬੋਰਡ ਨੂੰ ਦੇ ਦਿੱਤੀ ਗਈ ਹੈ। ਤੇ ਉਹਨਾਂ ਕੋਲ ਤੇ ਵੈਸੇ ਹੀ ਮੈਨ ਪਾਵਰ ਨਹੀਂ ਹੈਗੀ, ਅੱਗੇ ਮੈਨ ਪਾਵਰ ਬੜੀ ਘੱਟ ਆ,
ਹਾਂ, ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ ਆ। ਇਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਹੁਣ ਤੇ ਇਹੋ ਹੀ ਅਰਦਾਸ ਕੀਤੀ ਜਾ ਸਕਦੀ ਹੈ,
ਜੀ।
ਜਦੋਂ ਕਿਤੇ ਜ਼ਿਆਦਾ ਗਰਮੀ ਪੈਂਦੀ ਹੈ ਨੀ, ਸਾਡੀ ਇੱਕ ਧਾਰਨਾ ਦੀ ਗੱਲ ਕਰਨ ਲੱਗਾ ਮੈਂ,
ਹੂੰ ਹੂੰ ਜੀ।
ਜਦੋਂ ਇੱਕ ਜ਼ਿਆਦਾ ਗਰਮੀ ਪੈਂਦੀ ਫਿਰ ਕਾਰ ਸੇਵਾ ਵਾਲੇ ਬਾਬੇ ਜਿਹੜੇ ਉਹ ਬਕਾਇਦਾ ਤੌਰ ਤੇ ਲੈ ਕੇ ਆਉਂਦੇ ਨੇ ਟਰੈਕਟਰਾਂ ਦੇ ਵਿੱਚ ਤੇ ਪਤਾ ਜਿਹੜੇ ਪਾਣੀ ਦੇ ਟੈਂਕਰ ਲੈ ਕੇ ਆਉਂਦੇ ਨੇ ਪਾਣੀ ਟੈਂਕਰਾਂ ਨੂੰ, ਫਿਰ ਜਿਹੜਾ ਉੱਪਰਲਾ ਬਾਬਾ ਟੱਲ ਉਹਦੀ ਮੰਜ਼ਿਲ ਤੇ ਉੱਪਰਲੀ ਨੌਵੀਂ ਮੰਜ਼ਿਲ ਤੱਕ ਲੈ ਕੇ ਜਾਂਦੇ।
ਹੂੰ ਹੂੰ ਅੱਛਾ ਜੀ।
ਉਹ ਧਾਰਨਾ ਦੇ ਮੁਤਾਬਕ ਕਹਿੰਦੇ ਵੀ ਜਦੋਂ ਫਿਰ ਉਹਨੂੰ ਇਸ਼ਨਾਨ ਕਰਾਉਂਦੇ ਉਦੋਂ ਕੁਦਰਤੀ ਮੀਂਹ ਪੈਂਦਾ।
ਹਜੇ ਬ੍ਰਾਹਮਣਵਾਦ ਨੇ ਖਹਿੜਾ ਨਹੀਂ ਛੱਡਿਆ।
ਇਸ ਕਰਕੇ ਨਹੀਂ, ਮੈਂ ਤੁਹਾਡੀ ਗੱਲ ਧਾਰਨਾ ਦੀ ਗੱਲ ਕੀਤੀ, ਮੈਂ ਧਾਰਨਾ ਦੀ ਗੱਲ ਹੁਣ ਤਾਂ ਨਹੀਂ ਹੈਗੀ, ਪੁਰਾਣੀ ਗੱਲਾਂ ਕਰਦਾ ਮੈਂ, ਅੱਜ ਹੁਣ ਤਾਂ ਵੈਸੇ 25 ਸਾਲ ਤੋਂ ਬੰਦ ਹੋਇਆ ਪਿਆ।
ਹੂੰ ਹੂੰ ਜੀ ਜੀ। ਹੂੰ ਹੂੰ
ਇਹ ਧਾਰਨਾ ਦੀ ਗੱਲ ਕਰਦਾ ਮੈਂ ਵੀ ਉਹ ਉਦੋਂ ਇਸ਼ਨਾਨ ਕਰਦੇ ਤੇ ਫਿਰ ਮੀਂਹ ਪੈਂਦਾ ਜੀ, ਫਲਾਣਾ ਚਲੋ ਹੁੰਦਾ ਹੋਊਗਾ।
ਹੂੰ
ਲੇਕਿਨ ਜਿਹੜੀ ਆਹ ਚੀਜ਼ ਆ ਹੁਣ ਇਸ ਵੇਲੇ ਦੱਸੋ ਕਿਸਾਨਾਂ ਦਾ ਕੀ ਕਸੂਰ ਇੱਥੇ ਦਾ, ਜਿਹੜੇ ਮੌਸਮ ਨਾਲ ਤਾਂ ਕੋਈ ਉਹ ਕੁਛ ਕਰ ਹੀ ਨਹੀਂ ਸਕਦੇ ਵਿਚਾਰੇ।
ਬਿਲਕੁਲ। ਹੂੰ ਹੂੰ
ਲੇਕਿਨ ਦੂਜੇ ਪਾਸੇ ਸਰਕਾਰਾਂ ਦੀ ਬੇਗਾਨਗੀ ਜਿਹੜੀ ਆ, ਹੁਣ ਇੱਕ ਕਿਸਾਨ ਆ ਜਿਹਦੀ 60,000 ਦੀ ਫਸਲ ਬਰਬਾਦ ਹੁੰਦੀ, ਉਹਨੂੰ ਕਹਿੰਦੇ 8,000 ਮੁਆਵਜ਼ਾ ਲੈ ਲਾ।
ਦੱਸੋ।
8,000 ਨਾਲ ਤੇ ਉਹਦੀ ਵਿਚਾਰੀ ਜਿਹੜੀ ਖਾਦ, ਜਿਹੜਾ ਬੀਜ ਤੇ ਖਾਦ ਦਾ ਪੈਸਾ ਨਹੀਂ ਪੂਰਾ ਹੁੰਦਾ, ਉਹ ਕਰੂਗਾ ਕੀ ਵਿਚਾਰਾ।
ਹੂੰ ਹੂੰ
ਲੇਕਿਨ ਫਿਰ ਕਿਸਾਨ ਬਹਾਦਰ ਆ,
ਜੀ।
ਸਭ ਤੋਂ ਬਹਾਦਰ ਕਿਸਾਨ ਆ, ਤਾਈਓ ਤੇ ਲਾਲ ਬਹਾਦਰ ਸ਼ਾਸਤਰੀ ਕਿਹਾ ਸੀ ਜੈ ਜਵਾਨ ਤੇ ਜੈ ਕਿਸਾਨ।
ਜੈ ਕਿਸਾਨ। ਹੂੰ ਹੂੰ
ਇੰਨੀ ਬਰਬਾਦੀ ਹੋਣ ਦੇ ਬਾਵਜੂਦ ਵੀ ਫਿਰ ਉੱਠ ਕੇ ਤੁਰ ਪੈਂਦਾ, ਚਲੋ ਵੀ ਅਗਲੀ ਫਸਲ ਸਹੀ, ਅਗਲੀ ਫਸਲ ਸਹੀ।
ਹੂੰ ਹੂੰ
ਜੇ ਰੱਬ ਤੇ ਡੋਰੇ ਹੈਗੇ ਤੇ ਫਿਰ ਕਿਸਾਨ ਦੇ।
ਇਸੇ ਤੇ ਜਿਉਈ ਜਾਂਦੇ ਆ,
ਹਾਂਜੀ,
ਇਹੀ ਜਿਉਈ ਜਾਂਦੇ, ਚੱਲ ਅਗਲੇ ਸਾਲ ਸਹੀ, ਅਗਲੀ ਫਸਲ ਸਹੀ, ਅਗਲੀ
ਅਗਲੇ ਸਾਲ ਸੀ, ਅਗਲੇ ਸਾਲ ਸੀ। ਐਤਕੀ ਇਹ ਗੱਲ ਸੀ ਵੀ ਐਤਕੀ ਫਸਲ ਬੜੀ ਵਧੀਆ ਲੱਗੀ ਸੀ, ਮਾਹਿਰ ਵੀ ਕਹਿੰਦੇ ਸੀ ਐਤਕੀ ਫਸਲ ਬਹੁਤ ਵਧੀਆ ਵਾ, ਸੁੱਖ ਸੁੱਖਾਂ ਨਾਲ ਜਿਹੜੀ ਇਹ ਸਾਂਭੀ ਜਾਵੇ ਤੇ ਚੰਗੀ ਗੱਲ।
ਹੂੰ ਹੂੰ ਜੀ। ਹੂੰ ਹੂੰ
ਅਜੇ ਵੀ ਪਰਮਾਤਮਾ ਅੱਗੇ ਸਾਨੂੰ ਅਰਦਾਸ ਕਰਨੀ ਚਾਹੀਦੀ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ, ਚਲੋ ਜੋ ਹੋ ਗਿਆ ਠੀਕ ਹੈ, ਗਾਂਹ ਬਚ ਬਚਾ ਰਹੇ ਤੇ ਘੱਟੋ ਘੱਟ 15 ਕੁ ਦਿਨ ਜੇ ਕਿਤੇ ਇਹ ਦੇ ਦੇਵੇ ਸਮਾਂ ਤੇ ਮੇਰੇ ਖਿਆਲ 15 ਕੁ ਦਿਨ ਸਾਰੀ ਕਣਕ ਸਾਂਭੀ ਜਾਊਗੀ।
ਹੂੰ ਹੂੰ ਜੀ। ਹੂੰ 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 ਹੂੰ
ਵੈਸੇ ਵੀ ਤੁਹਾਨੂੰ ਪਤਾ ਹੋਵੇ ਸਰਕਾਰ 1 ਅਪ੍ਰੈਲ ਤੋਂ ਲੈ ਕੇ 15 ਮਈ ਤੱਕ 45 ਦਿਨ ਦਾ ਸਮਾਂ ਦਿੰਦੀ ਹੈ ਵੀ ਤੁਸੀਂ ਇਹਨਾਂ ਦਿਨਾਂ 'ਚ ਆਪਣੀ ਜਿਹੜੀ ਸਾਂਭ ਸੰਭਾਲ ਕਰ ਲਓ।
ਜੀ। ਹੂੰ ਹੂੰ
ਤੇ ਐਤਕੀ ਤੇ 1 ਅਪ੍ਰੈਲ ਨੂੰ ਕਣਕ ਆਈ ਨਹੀਂ, ਹਰੀ ਸੀ ਕਣਕ ਉਦੋਂ ਇੱਕ ਦੀ।
ਨਾ ਨਾ, ਹਜੇ ਤੱਕ ਹਰੀ ਖੜੀ ਹੈ ਜੀ।
ਹਾਂਜੀ, ਹੁਣ ਇਸ ਤਰੀਕੇ ਨਾਲ ਜੋ ਨੁਕਸਾਨ ਹੋਇਆ ਵਾ, ਨੁਕਸਾਨ ਵੀ ਕਾਫੀ ਹੋ ਗਿਆ ਤੇ ਸਰਕਾਰ ਨੇ ਫਿਰ ਉਹ ਗੱਲਾਂ ਕਰਨੀਆਂ ਵੱਡੀਆਂ ਵੱਡੀਆਂ ਤੇ ਦੇਣਾ ਲੈਣਾ ਕੱਖ ਨਹੀਂ ਹੈਗਾ।
ਜੀ। ਹੂੰ ਹੂੰ
ਅਜੇ ਤੱਕ ਤੇ ਕੁਕੜੀ ਦਾ ਮੁਆਵਜ਼ਾ ਮਿਲਿਆ ਤੇ ਬਾਕੀ ਕਿੱਥੋਂ ਮਿਲ ਜਾਣਾ
ਜੀ ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਤੇ ਆਪਾਂ ਇੱਕ ਕਾਲ ਲੈ ਲਈਏ ਤੇ ਜੀ।
ਜੀ। ਹੁਣ ਜਿਹੜੀ ਇਹਦੇ ਨਾਲ ਹੀ ਆਪਾਂ ਗੱਲ ਕਰਦੇ ਜੀ ਪਠਾਨਕੋਟ ਦੀ।
ਹੂੰ ਹੂੰ
ਪਠਾਨਕੋਟ ਜਿਹੜੇ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸ਼ੈਰੀ ਕਲਸੀ, ਉਹਨਾਂ ਨੂੰ ਬਣਾਇਆ ਗਿਆ ਤੇ ਉਹ ਪਠਾਨਕੋਟ ਦੇ ਵਿੱਚ ਇੱਕ ਆਪਣੀ ਜਿਹੜੀ ਸੀ ਚੋਣ ਮੀਟਿੰਗ ਕਰਨ ਗਏ।
ਜੀ। ਹੂੰ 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 ਹੂੰ
ਪੰਡਾਲ ਲੱਗਾ ਸੀ, ਉੱਥੇ ਮੀਟਿੰਗ ਕਰ ਰਹੇ ਸੀ, ਅਚਾਨਕ ਫਿਰ ਤੂਫਾਨ ਆਉਂਦਾ ਅਚਾਨਕ,
ਅੱਛਾ ਜੀ।
ਤੇ ਉਹ ਪੰਡਾਲ ਉੱਪਰ ਡਿੱਗ ਪੈਂਦਾ, ਚੀਕ ਚਿਹਾੜਾ ਮੱਕ ਜਾਂਦਾ, ਮੱਚ ਜਾਂਦਾ ਉੱਥੇ।
ਹੂੰ ਜੀ।
ਪਰ ਇਹ ਆ ਵੀ ਉਹਦੇ ਨਾਲ ਕੋਈ ਅਜੇ ਤੱਕ ਕਿਸੇ ਦੇ ਫੱਟੜ ਹੋਣ ਦੀ, ਜਾਨੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆਈ।
ਹੂੰ ਹੂੰ
ਚੀਕ ਚਿਹਾੜਾ ਮਾਰ ਹੀ ਮੱਚਿਆ ਤੇ ਉਹ ਜਿਹੜੀ ਰੈਲੀ, ਜਿਹੜੀ ਮੀਟਿੰਗ ਸੀ, ਉਹ ਤੋਂ ਫਿਰ ਕੱਟੀ ਜਾਣੀ ਸੀ ਉੱਥੇ।
ਹੂੰ ਹੂੰ
ਉਹ ਪੰਡਾਲ ਦਾ ਕਾਫੀ ਨੁਕਸਾਨ ਉਹਨਾਂ ਦਾ ਹੋਇਆ ਜੀ।
ਜੀ। ਜੀ, ਕਾਲ ਲੈ ਲਈਏ ਜੀ। ਸਤਿ ਸ਼੍ਰੀ ਅਕਾਲ ਜੀ, ਔਨ ਏਅਰ ਹੋ ਤੁਸੀਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਾਲ ਲੈ ਲਈ ਇੱਕ ਤੁਹਾਡੀ। ਹੈਲੋ, ਚਲੋ ਆਪਾਂ ਅੱਗੇ ਚੱਲਦੇ ਹਾਂ। ਤੇ ਭੱਟੀ ਸਾਹਿਬ, ਜਿਹੜੀ ਅਹਿਮ ਖਬਰ ਹੈ, ਕਹਿੰਦੇ ਖਹਿਰਾ ਸਾਹਿਬ ਹਿਸਾਬ ਕਿਤਾਬ ਮੰਗ ਰਹੇ ਨੇ ਮਾਂ ਧੀ ਤੋਂ, ਮਾਂ ਭੈਣ ਤੋਂ।
ਜੀ। ਪਹਿਲੀ ਗੱਲ ਤੇ ਖਹਿਰਾ ਸਾਹਿਬ ਨੇ ਜਦੀ ਕੱਲ ਵਿਜੇ ਇੰਦਰਾ ਸਿੰਗਲਾ ਦੇ ਘਰ ਇੱਕ ਪ੍ਰੈਸ ਕੀਤੀ, ਉੱਥੇ ਜਦੋਂ ਗਏ ਨੇ ਘਰ ਉਹਦੇ ਤੇ ਪ੍ਰੈਸ ਵਾਲੇ ਨੈਚੁਰਲੀ ਆਈ ਜਾਂਦੇ ਆ।
ਜੀ।
ਉਹ ਕਹਿੰਦੇ ਵੀ ਇਸ ਸਰਕਾਰ ਨੇ ਮੇਰੇ ਖਿਲਾਫ 5 ਝੂਠੇ ਕੇਸ ਦਾਇਰ ਕੀਤੇ, 5,
ਹੂੰ ਹੂੰ
ਤੇ ਮੈਨੂੰ ਨਿਆਂਪਾਲਿਕਾ ਨੇ ਪੰਜਾਂ ਦੇ ਵਿੱਚੋਂ ਹੀ ਬਕਾਇਦਾ ਤੌਰ ਤੇ ਜਿਹੜੀ ਆ ਇਨਸਾਫ ਦਿੱਤਾ ਤੇ ਸੁਪਰੀਮ ਕੋਰਟ ਕੋਲੋਂ ਬਕਾਇਦਾ ਤੌਰ ਤੇ ਰੋਕ ਲੱਗਣ ਦੇ ਬਾਵਜੂਦ ਹੀ ਇਹਨਾਂ ਮੈਨੂੰ 6 ਮਹੀਨੇ ਦੀ ਜੇਲ੍ਹ ਕਟਾਈ।
ਜੀ।
ਹੁਣ ਜਦੋਂ ਸੁਪਰੀਮ ਕੋਰਟ ਨੇ ਖਿਚਾਈ ਕੀਤੀ ਤੇ ਇਹਨਾਂ ਕੋਲੇ ਕੋਈ ਜਵਾਬ ਨਹੀਂ ਸੀ।
ਹੂੰ ਹੂੰ
ਇੰਨੀ ਗੱਲ ਕਹਿਣ ਤੋਂ ਵੀ ਇਸ ਕੇਸ ਨੂੰ ਅਸੀਂ ਅੱਗੇ ਹੋਰ ਨਹੀਂ ਚਲਾਉਣਾ ਚਾਹੀਦਾ, ਸੁਪਰੀਮ ਕੋਰਟ ਨੇ ਫਿਰ ਇਹਨੂੰ ਥੋੜ੍ਹੀ ਜਿਹੀ ਖਿਚਾਈ ਵੀ ਕੀਤੀ ਵੀ ਤੁਸੀਂ ਕੌਣ, ਜੋ ਤੁਸੀਂ ਆਰਡਰ ਕੀਤਾ ਤੁਸੀਂ ਇਹ ਕਿਉਂ ਕੀਤਾ?
ਜੀ।
ਚਲੋ ਖੈਰ, ਹੁਣ ਉਹ ਕਹਿੰਦੇ ਜੀ ਮੈਨੂੰ ਤੇ ਇਹ ਬਦਲਾਖੋਰੀ ਜਿਹੜੀ ਹੈ ਨਾ, ਉਸ ਬਦਲਾਖੋਰੀ ਦੀ ਸਿਆਸਤ ਮੈਨੂੰ ਸੰਗਰੂਰ ਲੈ ਆਈ।
ਹੂੰ ਹੂੰ
ਜੇ ਇਹਨਾਂ ਨੇ ਮੇਰੇ ਖਿਲਾਫ ਇੰਨੇ ਕੇਸ ਦਰਜ ਕੀਤੇ ਤੇ ਹੁਣ ਮੈਂ ਲੋਕਾਂ ਦੀ ਕਚਹਿਰੀ 'ਚ ਖੜਾ ਕੇ ਲੋਕਾਂ ਦੀ ਕਚਹਿਰੀ
ਜੀ।
ਵਿਧਾਨ ਸਭਾ ਦੇ ਵਿੱਚ ਸਾਨੂੰ ਬੋਲਣ ਨਹੀਂ ਦਿੱਤਾ ਜਾਂਦਾ ਕਿ ਉੱਥੇ ਮਾਈਕ ਵੀ ਇਹਨਾਂ ਦੇ ਤੇ ਸਪੀਕਰ ਵੀ ਇਹਨਾਂ ਦੇ ਤੇ ਸਪੀਕਰ ਸਾਹਿਬ ਵੀ ਇਹਨਾਂ ਦੇ, ਤੇ ਸਾਨੂੰ ਬੋਲਣ ਕਿੱਥੋਂ ਦੇਣਾ?
ਹੂੰ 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 ਜੀ।
ਅਸੀਂ ਅੱਜ ਭਗਵੰਤ ਮਾਨ ਨੂੰ ਕਹਿੰਦੇ ਸੰਗਰੂਰ ਉਹਨਾਂ ਦਾ ਜ਼ਿਲ੍ਹਾ ਆ ਗਿਆ, ਆਓ ਆਪਾਂ ਜਨਤਾ ਦੀ ਕਚਹਿਰੀ 'ਚ ਖੁੱਲ੍ਹੇਆਮ ਬਹਿਸ ਕਰਦੇ ਵੀ ਸਰਕਾਰ ਨੇ ਹੁਣ ਤੱਕ ਕੀਤਾ ਤੇ ਸਰਕਾਰ ਨੇ ਕਿਉਂ ਕਿੰਨਾ ਲੋਕਾਂ ਨੂੰ ਲੁੱਟਿਆ ਤੇ ਪੁੱਟਿਆ।
ਹੂੰ ਹੂੰ ਜੀ।
ਉਹ ਕਹਿੰਦੇ ਇਹ ਜਿਹੜੀ ਗੱਲਬਾਤ ਅਸੀਂ ਚਾਹੁੰਦੇ ਵੀ ਜਨਤਾ ਦੀ ਕਚਹਿਰੀ 'ਚ ਹੋਵੇ, ਕਿਉਂ ਇੱਥੇ ਹੁਣ ਤਾਂ ਸਪੀਕਰ ਬੰਦ ਕਰਨਾ ਨਾ ਕਿਸੇ ਨੇ, ਲੋਕਾਂ ਨੇ ਗੱਲਾਂ ਸੁਣੀਆਂ ਸਾਡੀਆਂ, ਆਪੇ ਲੋਕ ਫੈਸਲਾ ਕਰ ਲੈਣਗੇ ਕਿ ਉਹਨਾਂ ਦੀ ਵੋਟ ਦਾ ਹੱਕਦਾਰ ਕੌਣ।
ਹੂੰ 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 ਜੀ।
ਉਹਨਾਂ ਨੇ ਫਿਰ ਕਿਹਾ ਵੀ ਇਹਨਾਂ ਨੇ ਆਪਣੀ ਵਿਚਾਰਧਾਰਾ ਪੂਰੀ ਤਰ੍ਹਾਂ ਛਿੱਕੇ ਤੇ ਟੰਗ ਦਿੱਤੀ ਹੈ।
ਹੂੰ ਹੂੰ
ਇਹਨਾਂ ਨੂੰ ਤਾਂ 13 ਉਮੀਦਵਾਰ ਨਹੀਂ Punjab ਚੋਂ ਲੱਭੇ ਤੇ ਬਾਕੀ ਕੀ ਰਹਿ ਗਿਆ?
ਹੂੰ ਹੂੰ
5 ਇਹਨਾਂ ਮੰਤਰੀ ਖੜੇ ਕਰਤੇ ਆ, 3 ਵਿਧਾਇਕ ਕਰਦੇ ਆ, ਇੱਕ ਕਮੇਡੀ ਕਲਾਕਾਰ ਖੜਾ ਕਰਤਾ, 3 ਉਮੀਦਵਾਰ ਦੂਜੀਆਂ ਪਾਰਟੀ 'ਚ ਸ਼ਾਮਲ ਕਰਕੇ ਖੜੇ ਕੀਤੇ ਆ।
ਹੂੰ ਹੂੰ
ਤੇ ਜਿਹੜੀ ਪਾਰਟੀ ਕੋਲ ਤੇ ਇਲੈਕਸ਼ਨ 'ਚ ਉਮੀਦਵਾਰ ਖੜੇ ਕਰਨ ਵਾਸਤੇ ਨਾ ਹੋਣ ਤੇ ਉਹ ਫਿਰ ਕਾਮਯਾਬ ਕਿੰਨੀ ਕੁ ਹੋਊਗੀ?
ਜੀ।
ਚਲੋ ਇਹ ਤੇ ਖਹਿਰਾ ਦੀਆਂ ਗੱਲਾਂ ਨੇ, ਖਹਿਰਾ ਨੇ ਕਹਿਣਾ ਸੀ ਜੋ ਕਹਿਤਾ, ਆਪਣੀ ਗੱਲ ਕਰਤੀ।
ਗੱਲਾਂ।
ਉਹਨਾਂ ਨੇ ਕਿਹਾ ਵੀ ਵੇਖੋ ਸਿੰਗਲਾ ਸਾਹਿਬ ਬਹੁਤ ਵਧੀਆ ਬੰਦੇ, ਇਹ ਮੇਰੀ ਪੂਰੀ ਸਪੋਰਟ ਕਰ ਰਹੇ ਆ। ਗੋਲਡੀ ਵੀ ਨਾਲ, ਗੋਲਡੀ ਜਿਹੜਾ ਹੈਗਾ ਬੰਡਾਈ ਨਾਲ ਬੈਠਾ ਸੀ ਉਹਨਾਂ ਦੇ।
ਹੂੰ ਹੂੰ
ਉਹਨਾਂ ਦੋਵਾਂ ਨੂੰ ਇਸ਼ਾਰਾ ਕੀਤਾ ਵੀ ਅਸੀਂ ਵੇਖੋ ਇਹ ਚੋਣ ਜਿੱਤਾਂਗੇ, ਵੱਡੇ ਮਾਰਜਨ ਜਿੱਤਾਂਗੇ।
ਜੀ।
ਉਦੋਂ ਬਾਅਦ ਇਹ ਮਸਤੂਆਣੇ ਜਾਂਦੇ ਨੇ, ਮੱਥਾ ਟੇਕਣ ਜਾਂਦੇ ਨੇ।
ਅੱਛਾ ਜੀ, ਗੁਰੂ ਘਰ
ਉੱਥੇ ਫਿਰ ਇਹਨਾਂ ਨੂੰ ਘੇਰ ਲੈਂਦੇ ਨੇ ਬਕਾਇਦਾ ਤੌਰ ਤੇ ਪੱਤਰਕਾਰ ਵੀ, ਖਹਿਰਾ ਸਾਹਿਬ ਇਹਦੇ ਬਾਰੇ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਹੂੰ ਹੂੰ
ਉੱਥੇ ਫਿਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਵੀ ਜਿਹੜਾ ਬੰਦਾ ਕਹਿੰਦਾ ਜੀ ਮੈਂ ਬਰੀਕ ਗਰੀਬ ਬਕਾਇਦਾ ਤੌਰ ਤੇ ਇੱਕ ਕਿਸਾਨ ਦਾ ਪੁੱਤਰ ਆ, ਇੱਕ ਮਾਸਟਰ ਦਾ ਪੁੱਤਰ ਆ,
ਹੂੰ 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 ਹੂੰ
ਤੇ ਉਹਦੀ ਮਾਂ ਤੇ ਭੈਣ ਸੋਨੇ ਨਾਲ ਲੱਦੀਆਂ ਪਈਆਂ ਨੇ।
ਜੀ।
ਇਹ ਸਾਡੇ ਕੋਲ ਹਿਸਾਬ ਮੰਗਦਾ ਕਿ ਮੈਂ ਇਹਨਾਂ ਕੋਲ ਹਿਸਾਬ ਲੈ ਕੇ ਮੈਂ ਆਪਾਂ ਖਜ਼ਾਨਾ ਭਰੂ। ਭਾਈ ਪਹਿਲਾਂ ਜਿਹੜੀ ਤੂੰ ਲੁੱਟ ਪੁੱਟ ਕੀਤੀ ਉਹਦਾ ਹਿਸਾਬ ਦੇ ਦੇ ਲੋਕਾਂ ਨੂੰ।
ਹੂੰ ਹੂੰ
ਕਹਿੰਦੇ ਕੋਈ ਗੱਲ ਨਹੀਂ ਵੀਰੋ, ਚਿੰਤਾ ਨਾ ਕਰੋ, ਆਪਾਂ ਸੰਗਰੂਰ ਦੀਆਂ ਸੱਥਾਂ ਦੇ ਵਿੱਚ ਹਿਸਾਬ ਮੰਗਾਂਗੇ ਵੀ ਇਹ ਸੋਨਾ ਕਿੱਥੋਂ ਆਇਆ ਤੇ ਕਿਵੇਂ ਆਇਆ, ਵੀ ਤੁਸੀਂ ਜਿਹੜਾ ਇੰਨਾ ਸੋਨਾ ਪਾ ਕੇ ਬੈਠੇ ਜੀ।
ਜੀ ਹੂੰ ਹੂੰ
ਆਮ ਲੋਕ ਰੋਟੀ ਤੋਂ ਆਤਰ ਹੋਏ ਪਏ ਆ। ਉਹ ਕਹਿੰਦਾ ਸਾਡੇ ਬੱਚੇ ਟੈਂਕੀਆਂ ਤੇ ਚੜੇ ਪਏ ਆ, ਧਰਨੇ ਦੇ ਰਹੇ ਆ, ਜਿਹੜੇ ਕਿਸਾਨ ਤੇ ਮਜ਼ਦੂਰ ਉਹ ਆਪਣੇ ਹੱਕਾਂ ਦੀ ਲੜਾਈ ਲੜਦੇ, ਜਿਹੜੇ ਪੁਲਿਸ ਦੇ ਡੰਡੇ ਖਾ ਰਹੇ ਆ, ਤੇ ਇਹ ਲੋਕ ਇੱਛਾ ਕਰ ਰਹੇ ਆ, ਹਜ਼ਾਰਾਂ ਗਨਮੈਨ ਲੈ ਕੇ 5-5 ਕਰੋੜ ਦੀਆਂ ਲਗਜ਼ਰੀ ਗੱਡੀਆਂ ਲੈ ਕੇ ਘੁੰਮ ਰਹੇ ਨੇ।
ਹੂੰ ਹੂੰ ਜੀ। ਹੂੰ ਹੂੰ
ਤੇ ਉਹ ਸੁਖਪਾਲ ਖਹਿਰਾ ਨੇ ਫਿਰ ਕਟਾਰੂ ਚੱਕ ਤੇ ਵੀ ਥੋੜਾ ਜਿਹਾ ਕੀਤਾ।
ਅੱਛਾ ਜੀ।
ਕਟਾਰੂ ਚੱਕ ਵਰਗੇ ਜਿਹੜੇ ਮੰਤਰੀ ਉਹ ਬੇਦਖਲੀਆਂ ਕਰਦੇ ਆ, ਉਹਨਾਂ ਦਾ ਹਿਸਾਬ ਵੀ ਸੰਗਰੂਰ ਦੀਆਂ ਸੱਥਾਂ 'ਚ ਲਿਆ ਜਾਊਗਾ ਵੀ ਇਹ ਬੰਦੇ ਕੌਣ ਨੇ ਤੇ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ।
ਇਹ ਕਾਫੀ ਗਰਮ ਬੋਲੇ ਨੇ, ਤੁਹਾਨੂੰ ਪਤਾ ਬੋਲਣ ਦੀ ਖਹਿਰੇ ਨੂੰ ਜਾਂਚ ਹੈ, ਆਪਣੀ ਗੱਲ ਕਰਨ ਦੀ ਜਾਂਚ ਹੈ।
ਹੂੰ ਹੂੰ
ਇਹ ਗੱਲ ਤੇ ਪਹਿਲਾਂ ਵੀ ਕਈ ਵਾਰ ਉੱਠ ਚੁੱਕੀ ਹੈ ਵੀ ਉਹਨਾਂ ਦੀ ਮਾਤਾ ਕੋਲੇ ਤੇ ਉਹਨਾਂ ਦੀ ਭੈਣ ਕੋਲੇ ਤੇ ਉਹਨਾਂ ਦੀ ਪਤਨੀ ਕੋਲੇ ਜਿਹੜੇ ਸੋਨਾ ਉਹਨਾਂ ਨੇ ਪਾਇਆ ਉਹ ਕਿੱਥੋਂ ਆਇਆ, ਇੰਨੀ ਜਲਦੀ ਸੋਨਾ ਕਿੱਥੋਂ ਆ ਗਿਆ ਹੈ?
ਹੂੰ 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 ਹੂੰ
ਮੁੱਖ ਮੰਤਰੀ ਹੈ ਜੀ, ਦੇਣ ਵਾਲੇ ਬਥੇਰੇ ਨੇ
ਹੂੰ ਹੂੰ ਬਿਲਕੁਲ ਕਾਲ ਲੈ ਲਈਏ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ, ਔਨ ਏਅਰ ਹੋ। ਹੈਲੋ,
ਤੁਹਾਡੇ ਸਿਸਟਮ 'ਚ ਗੜਬੜ ਕਿਤੇ ਵੇਖੋ ਜੀ।
ਵੇਖਦੇ ਹਾਂ ਜੀ, ਦੁਬਾਰਾ ਤੋਂ ਲਾਉਣੇ ਆ, ਇੱਕ ਮਿੰਟ। ਹੈਲੋ ਹੈਲੋ, ਨਹੀਂ ਜੀ ਪਿੱਛੋਂ ਹੀ ਗੜਬੜ ਆ, ਮੈਂ ਤਾਂ ਹੁਣ ਜਿਹੜਾ ਸਪੀਕਰ ਵੀ ਔਨ ਕਰ ਲਿਆ ਸਿੱਧਾ ਫੋਨ ਦਾ। ਹੈਲੋ, ਚਲੋ ਤੇ ਇਹ ਤਾਂ ਹੋ ਗਈ ਜੀ ਖਹਿਰਾ ਸਾਹਿਬ ਦੇ ਹਿਸਾਬ ਕਿਤਾਬ ਦੀ ਗੱਲ। ਤੇ ਤੁਹਾਡੇ ਇੱਥੇ ਗੁਆਂਢ ਚੋਂ ਹੀ ਕਹਿੰਦੇ ਮੋਟਰਸਾਈਕਲ ਹੀ ਕਹਿੰਦੇ ਤੀਜੀ ਮੰਜ਼ਿਲ ਤੇ ਚੜਾ ਕੇ ਲੈ ਗਏ ਤੇ ਗੈਂਗਸਟਰ ਨੂੰ ਪਿੱਛੇ ਬਹਾਇਆ ਤੇ ਆਓਗੇ ਆਓਗੇ।
ਕਿਆ ਵਿਡੰਬਨਾ ਜੀ, ਕੀ ਕਰੂ ਬੰਦਾ, ਤੁਸੀਂ ਆਪ ਸੁਣੇ ਇੱਥੇ।
ਜੀ। ਹੂੰ ਹੂੰ
ਇਹ ਤਰਨ ਤਾਰਨ ਦੀ ਗੱਲ ਹੈ ਜੀ। ਤਰਨ ਤਾਰਨ ਸਿਵਲ ਹਸਪੀਟਲ ਦੇ ਵਿੱਚ ਇੱਕ ਗੈਂਗਸਟਰ ਸ਼ੂਟਰ ਸੀ, ਉਹ ਦਾਖਲ ਸੀ ਬਿਮਾਰੀ ਦੀ ਹਾਲਤ 'ਚ।
ਤੇ ਬਕਾਇਦਾ ਤੌਰ ਤੇ ਜਿਹੜੇ ਆ ਉਹ ਦੋ ਬੰਦੇ ਉਹਦੇ ਬਾਈਕ ਤੇ ਆਉਂਦੇ, ਤਾਂ ਅੱਜ ਕੱਲ੍ਹ ਰੇਲਿੰਗ ਬਣੀ, ਰੇਲਿੰਗ ਪੌੜੀਆਂ ਵੱਖਰੀਆਂ ਤੇ ਰੇਲਿੰਗ ਰੈਂਪ ਬਣੀ ਹੈ,
ਹਾਂ, ਉਹ ਰੈਂਪ ਬਣੇ ਹੋਏ ਨੇ। ਹਾਂਜੀ।
ਤੇ ਉਹਦੇ ਰਾਹੀਂ ਉਹ ਦੋ ਬੰਦੇ ਆਉਂਦੇ ਤੇ ਦੋ ਬੰਦੇ ਉੱਪਰ ਜਾ ਕੇ ਲੈ ਜਾਂਦੇ ਆ ਤੇ ਉਹਨੂੰ ਨਾਲ ਬਹਾਉਂਦੇ ਤੇ ਭੱਜ ਜਾਂਦੇ।
ਹੂੰ ਹੂੰ
ਤਿੰਨ ਪੁਲਿਸ ਵਾਲਿਆਂ ਦੀ ਡਿਊਟੀ ਹੁੰਦੀ ਆ, ਦੋ ਕਿਤੇ ਥੱਲੇ ਕੰਮ ਗਏ ਹੁੰਦੇ, ਇੱਕ ਹੁੰਦਾ ਤੇ ਉਹਨੂੰ ਤੇ ਇੱਕ ਬੰਦ ਕਰ ਦਿੰਦੇ ਨੇ ਬਾਥਰੂਮ 'ਚ ਤੇ ਉਹਨੂੰ ਭਜਾ ਕੇ ਲੈ ਜਾਂਦੇ ਆ।
ਹੂੰ ਹੂੰ ਜੀ।
ਵੇਖੋ ਕਿੰਨੀ ਬਹਾਦਰੀ ਆ, ਉਸ ਰੈਂਪ ਦੇ ਉੱਤੇ ਜਾ ਕੇ ਉੱਪਰ ਮੋਟਰਸਾਈਕਲ ਖੜ ਕੇ ਉੱਤੋਂ ਫਿਰ ਵਾਪਸ ਲਿਆ ਕੇ ਕਿੰਨੀ ਦਲੇਰੀ ਨਾਲ ਆਏ ਨੇ।
ਹੂੰ ਹੂੰ
ਹੁਣ ਪੁਲਿਸ ਕਹਿੰਦੀ ਆ ਵੀ ਅਸੀਂ ਜਿਹੜੇ ਤਿੰਨ ਪੁਲਿਸ ਵਾਲੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ।
ਜੀ।
ਤੇ ਇਹ 15 ਤਰੀਕ ਨੂੰ ਬੰਦਾ ਲਿਆਂਦਾ ਗਿਆ ਸੀ ਤੇ ਕੱਲ ਫਿਰ ਰਾਤ ਜਿਹੜਾ ਸੀ ਉਹ 2 ਵਜੇ ਦੇ ਕਰੀਬ ਇਹ ਸਾਥੀ ਆਏ ਆ ਤੇ ਉਹਨੂੰ ਲੈ ਕੇ ਤੇ ਚੱਲਦੇ ਬਣੇ ਨੇ।
ਹੂੰ ਹੂੰ ਹਾਂਜੀ।
ਇਹ ਹਾਲ ਸਾਡੀ ਪੁਲਿਸ ਦਾ ਵਾ, ਹਿਸਾਬ ਲਾ ਲਓ ਕਿ ਬਣੂਗਾ ਕੀ ਸਾਡਾ
ਅੱਛਾ ਪੱਟੀ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ ਵੀ ਚੱਲ ਰਾੜ ਪੈ ਗਈ ਹਸਪਤਾਲ 'ਚ, ਰਾੜ ਕੱਢਣ ਦੀ ਐਡੀ ਕੀ ਐਮਰਜੈਂਸੀ ਸੀਗੀ? ਚਲੋ ਉਹਦੇ ਲੱਤ 'ਚ ਗੋਲੀ ਵੱਜੀ ਸੀ, ਰਾੜ ਤਾਂ ਕਈ ਕਈ ਸਾਲ ਵਿੱਚ ਪਈਆਂ ਰਹਿੰਦੀਆਂ ਨੇ।
ਜੀ। ਹੂੰ ਹੂੰ ਹੂੰ
ਹੈਂ, ਕਹਿੰਦੇ ਰਾੜ ਕੱਢਣੀ ਸੀ ਜੀ ਆਪਰੇਸ਼ਨ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਹਾਂਜੀ।
ਚਲੋ ਹੋਊ, ਉਹਨੂੰ ਤਕਲੀਫ ਹੁੰਦੀ ਹੋਊਗੀ ਕੋਈ ਨਾ ਕੋਈ, ਇਹ 'ਚ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਵਾ।
ਹੂੰ ਜੀ। ਜਗਜੀਤ ਜੀ, ਹਾਂ ਆਉਣੇ ਰਹੋ ਜੀ। ਜਗਜੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਇੱਕ
ਸਤਿ ਸ਼੍ਰੀ ਅਕਾਲ ਜਗਜੀਤ ਜੀ, ਸਤਿ ਸ਼੍ਰੀ ਅਕਾਲ।
ਕਹਿ ਦਿੰਦੇ ਆ ਵੀ ਇਹ ਨਕਲੀ ਬੱਦਲਾਂ
ਤੁਹਾਡੀ ਆਵਾਜ਼ ਕੱਟ ਰਹੀ ਹੈ ਬਾਈ ਜੀ।
ਭਾਜੀ ਆਵਾਜ਼ ਟੁੱਟ ਰਹੀ ਹੈ ਜਗਜੀਤ ਜੀ।
WhatsApp ਕਾਲ ਅੱਜ ਮੈਨੂੰ ਲੱਗਦਾ ਗੜਬੜ ਆ ਕੁਛ ਜਾਂ ਤੁਹਾਡਾ।
ਹਾਂਜੀ ਵੀਰ ਜੀ, ਚਲੋ।
ਹਾਂਜੀ ਹਾਂਜੀ,
ਮੈਂ ਕਿਹਾ ਜੀ ਇੱਕ ਜਿਹੜੀ ਇਹ ਗੱਲ ਹੀ ਆ ਕਿ ਵੈਸੇ ਕਹਿੰਦੇ ਸੱਚੀ ਗੱਲ ਆ ਜਿਹੜੀ ਇਹ ਕਹਿੰਦੇ ਵੀ ਨਕਲੀ ਬੱਦਲਾਂ ਨਾਲ ਮੀਂਹ ਪਵਾ ਕੇ ਵੀ ਜ਼ਮੀਨਾਂ ਤੋਂ ਦੂਰ ਕਰਦੇ ਆ ਲੋਕਾਂ ਨੂੰ, ਉਹਦਾ ਇੱਕ ਪੁੱਛਣਾ ਸੀ। ਇੱਕ ਸੀਗਾ ਕਿਸੇ ਪਾਰਟੀ ਨੇ ਜਾਂ ਯੂਨੀਅਨ ਆ ਇਦਾਂ ਦੀ ਜੀ ਕੋਈ ਜਿਵੇਂ ਏਕੜ ਦਾ 100 ਜਾਂ 200 ਰੁਪਈਆ ਸਾਲ ਦਾ ਲਾ ਕੇ 100% ਲੋਕਾਂ ਨੂੰ ਮੁਆਵਜ਼ਾ ਮਿਲੇ, ਇੰਸ਼ੋਰੈਂਸ ਵਗੈਰਾ ਕਿਉਂ ਨਹੀਂ ਸਰਕਾਰਾਂ ਜਾਂ ਕੋਈ ਕਿਸਾਨ ਯੂਨੀਅਨ ਇਦਾਂ ਦੀ ਮਦਦ ਮੰਗ ਕਿਉਂ ਨਹੀਂ ਕਰਦੀਆਂ ਜਿਵੇਂ ਇਹਦੇ ਬਾਰੇ ਹੋ ਨਹੀਂ ਸਕਦੀਆਂ ਇਹ ਚੀਜ਼ਾਂ?
ਦੱਸੋ ਜੀ ਪੱਟੀ ਸਾਹਿਬ। ਕਹਿੰਦੇ ਹਰਿਆਣੇ 'ਚ ਤਾਂ ਇੰਸ਼ੋਰੈਂਸ ਹੈਗੀ ਆ। ਹੂੰ
ਹਾਂ ਜਗਵੀਰ ਜੀ, ਉਹਦੇ ਵਿੱਚ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਹੀ ਕਿਹਾ ਸੀ ਉਦੋਂ ਅਸੀਂ ਇੰਸ਼ੋਰੈਂਸ ਨਹੀਂ ਕਰਾਉਣੀ ਜੀ।
ਜੀ।
ਜੇ ਉਦੋਂ ਨਾ ਕਹਿੰਦੇ, ਇਹ ਕੰਟਰੈਕਟ ਬੇਸ ਦੀ ਕੋਈ ਗੱਲ ਕਰਦੇ ਸੀ, ਮੈਨੂੰ ਪੂਰੀ ਕਹਾਣੀ ਦਾ ਪਤਾ ਨਹੀਂ, ਕੰਟਰੈਕਟ ਬੇਸ ਤੇ ਕਰਦੇ ਸੀ ਕਿ ਨਹੀਂ ਵੀ ਜੋ ਕਰਨਾ ਰੈਗੂਲਰ ਕਰੋ ਸਾਡੇ ਨਾਲ।
ਜੀ। ਹੂੰ ਹੂੰ
ਕੰਟਰੈਕਟ ਬੇਸ ਤੇ ਜਿਹੜੀ ਉਹ ਇਹਨਾਂ ਨੇ ਕਿਹਾ ਸੀ ਫਸਲਾਂ ਤੇ ਅਸੀਂ ਦਿਆਂਗੇ, MSP ਦੇਵਾਂਗੇ, ਉਹਨੇ ਕਿ ਨਹੀਂ, ਸਾਨੂੰ ਸਰਕਾਰ ਦੇਵੇ, ਅਸੀਂ ਲਾਲਿਆ ਕੋਲ ਨਹੀਂ ਲਾੜੀ ਉਹ।
ਹੂੰ ਹੂੰ ਜੀ।
ਇਸ ਕਰਕੇ Punjab ਦੇ ਵਿੱਚ ਇਹ ਨਹੀਂ ਹੈਗੀ ਤੇ ਜੇ ਇੰਸ਼ੋਰੈਂਸ ਹੋਣੀ ਚਾਹੀਦੀ, ਇੰਸ਼ੋਰੈਂਸ ਦੇ ਨਾਲ ਨਾਲ ਉਹ ਇਹਨੂੰ ਯਕੀਨੀ ਬਣਾਇਆ ਜਾਂਦਾ ਵੀ ਕੀ ਉਹਨਾਂ ਨੂੰ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ।
ਹੂੰ ਹੂੰ
ਤੁਸੀਂ 2-200 ਰੁਪਏ ਦੀ ਗੱਲ ਕਰਦੇ, ਮੈਂ ਕਿਹਾ ਕਿਸਾਨ 5-500 ਰੁਪਏ ਦੇਣ ਵੀ ਤਿਆਰ ਨੇ।
ਜੀ।
ਤੁਸੀਂ ਲੈ ਲਓ, ਇੰਸ਼ੋਰੈਂਸ ਕਰ ਲਓ, ਜਦੋਂ ਕਿ ਇਹੋ ਜਿਹੀ ਆਫਤ ਆਉਂਦੀ ਉਹਨੂੰ ਪੂਰਾ ਮੁਆਵਜ਼ਾ ਦਿਓ।
ਹੂੰ ਹੂੰ
ਜਿਹਦਾ ਆਪਾਂ 50 ਤੋਂ ਲੈ ਕੇ 60,000 ਦਾ ਨੁਕਸਾਨ ਹੋਇਆ, ਉਹਨੂੰ ਤੁਸੀਂ 8,000 ਰੁਪਏ ਕੋਈ ਮੁਆਵਜ਼ਾ ਲੈ ਲਓ। ਤੇ ਉਹਦੇ ਵਿੱਚ ਵੀ ਪਟਵਾਰੀ ਨੇ ਕਹਿਣਾ ਤੂੰ ਮੈਨੂੰ ਕੀ ਦਿੰਦਾ ਵਾ, ਤੇ ਫੇਰ ਤੇਰਾ ਮੁਆਵਜ਼ਾ ਪਾਸ ਕਰਾਂਗੇ, ਘਰ ਨੂੰ ਜਾ, ਅਸੀਂ ਦੇਖ ਜਾਂਗੇ ਵੀ ਤੇਰਾ ਤਾਂ ਕੋਈ ਨੁਕਸਾਨ ਹੋਇਆ ਹੀ ਨਹੀਂ।
ਹਾਂ ਬਿਲਕੁਲ। ਆ ਹੋਇਆ ਹੀ ਹੈ ਜੀ ਇੱਥੇ ਨਰਮੇ ਦੀ ਮੁਆਵਜ਼ਾ ਖਰਾਬਾ ਜਿਹੜਾ ਝੋਨੇ ਵਾਲੀਆਂ ਜ਼ਮੀਨਾਂ ਵਾਲੇ ਵੀ ਲੈ ਗਏ।
ਜੀ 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 ਇਸ
ਉੱਥੇ ਕਿਸਾਨ ਯੂਨੀਅਨ ਨੂੰ ਬੋਲਣਾ ਚਾਹੀਦਾ ਨਾ ਵੀ ਭਾਈ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਤਾਂ ਮਿਲ ਲੈਣ ਦਿਓ।
ਜੀ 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 ਬਿਲਕੁਲ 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 ਬਿਲਕੁਲ।
ਹੂੰ ਹੂੰ ਜੀ।
ਤੇ ਕਿਸਾਨ ਯੂਨੀਅਨ ਵੀ ਤੇ ਜਿਹੜੀ ਵਾ ਲੀਗ ਦੇ ਫੀਰ ਬਣ ਜਾਂਦੇ ਵੀ ਆਹੀ ਕੰਮ ਕਰਨਾ, ਬਾਕੀ ਕੋਈ ਨਹੀਂ ਕਰਨਾ ਆਪਾਂ।
ਹੂੰ ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਜਿਹੜੀ ਗੱਲ ਰਾਜੇਵਾਲ ਸਾਹਿਬ ਨੇ ਕਹੀ ਸੀ ਬੜੀ ਦਰੁਸਤ ਕਹੀ।
ਜੀ।
ਉਹਨਾਂ ਨੇ ਇੱਕ 5 ਮੈਂਬਰੀ ਕਮੇਟੀ ਬਣਾਈ ਤੇ ਇੱਕ 11 ਮੈਂਬਰੀ ਚਾਰਟ ਤਿਆਰ ਕੀਤਾ ਵੀ ਜਦੋਂ ਵੀ ਤੁਹਾਡੇ ਕੋਲ ਭਾਜਪਾ ਦੇ ਕੋਈ ਉਮੀਦਵਾਰ ਦੇ ਵਿਰੋਧ ਨਾ ਕਰੋ, ਉਹਨਾਂ ਨੂੰ 11 ਸਵਾਲ ਪੁੱਛੋ,
ਹੂੰ ਹੂੰ ਜੀ।
ਉਹ ਆਪਣਾ ਪ੍ਰਚਾਰ ਕਰਦੇ ਕਰਨ, ਤੁਹਾਡੇ ਤੇ ਕੋਈ ਗੱਲ ਨੂੰ ਆਂਚ ਨਾ ਆਵੇ।
ਹੂੰ ਹੂੰ।
ਲੇਕਿਨ ਅਸੀਂ ਲੀਕ ਦੇ ਫਕੀਰ ਬਣ ਗਏ ਵੀ ਨਹੀਂ ਵੀ ਅਸੀਂ ਵਿਰੋਧ ਹੀ ਕਰਨਾ, ਅਸੀਂ ਵੜਨ ਨਹੀਂ ਦੇਣਾ ਪਿੰਡਾਂ 'ਚ।
ਨਾ ਜੀ, ਹਰਿਆਣੇ 'ਚ ਤਾਂ ਚਲੋ Punjab 'ਚ ਤਾਂ ਜੇ ਫੇਰ ਵੀ ਠੀਕ ਹੈ, ਹਰਿਆਣੇ 'ਚ ਤਾਂ ਕਹਿੰਦੇ ਗੱਡੀਆਂ ਦੀ ਤੋੜ ਭੰਨ ਹੋਈ ਜਾਂਦੀ ਹੈ, ਦੱਸੋ।
ਭਾਈ ਇਹ ਗੱਲ ਗਲਤ। ਜੀ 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 ਇੱਥੇ ਨਹੀਂ ਆਇਆ ਕੱਲ, ਇੱਥੇ ਕੱਲ ਭਿੱਟੇਵੱਡ ਪਿੰਡ ਅੰਮ੍ਰਿਤਸਰ ਜ਼ਿਲ੍ਹੇ 'ਚ ਆਉਂਦਾ ਵਾ।
ਹਾਂ ਜੀ।
ਭਿੱਟੇਵੱਡ ਦੇ ਵਿੱਚ ਜਦੋਂ ਉੱਥੇ ਮੁਖਵਿੰਦਰ ਸਿੰਘ ਚੀਮਾ ਭਾਜਪਾ ਆਗੂ ਗਏ ਤੇ ਉੱਥੇ ਤਰਨਜੀਤ ਸਿੰਘ ਸੰਧੂ ਨੇ ਵੀ ਜਾਣਾ ਸੀ ਤੇ ਕਿਸਾਨਾਂ ਨੇ ਵਿਰੋਧ ਕੀਤਾ
ਹੂੰ ਹੂੰ।
ਤੇ ਭਾਜਪਾ ਦੇ ਵਰਕਰ ਨੇ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ।
ਅੱਛਾ, ਆਹਮਣੇ ਸਾਹਮਣੇ।
ਤੇ ਜਦੋਂ ਪੱਥਰ ਮਾਰੇ ਤਾਂ ਵੀਡੀਓ ਹੈਗੀ ਬਕਾਇਦਾ ਤੌਰ ਤੇ, ਪੱਥਰ ਮਾਰ ਕੇ ਭੱਜ ਗਏ।
ਹੂੰ ਜੀ। ਹੂੰ
ਫਿਰ ਕਿਸਾਨਾਂ ਨੇ ਜਿਹੜਾ ਸੀ ਕੱਲ ਧਰਨਾ ਲਾਤਾ, ਐਸਐਸਪੀ ਆਫਿਸ ਆ ਗਏ ਤੇ ਬਕਾਇਦਾ ਤੌਰ ਤੇ ਉਹਨਾਂ ਨੇ ਉੱਥੋਂ ਦੇ ਐਸਐਸਪੀ ਦੇ ਜਿਹੜਾ ਐਸਓਚ ਦਾ ਤਬਾਦਲਾ ਕਰਤਾ, ਡੀਐਸਪੀ ਤੇ ਐਸਓਚ ਦੀ ਡਿਪਾਰਟਮੈਂਟ ਇਨਕੁਆਇਰੀ ਖੋਲਤੀ ਵੀ ਤੁਸੀਂ ਕੱਲ੍ਹ ਹੀ ਬੰਦੇ ਤਾਇਨਾਤ ਕੀਤੇ ਗਏ ਸੀ।
ਜੀ। ਹੂੰ ਹੂੰ।
ਨਾਲ ਬਕਾਇਦਾ ਤੌਰ ਤੇ ਪਰਚਾ ਦਰਜ ਕਰ ਦਿੱਤਾ ਗਿਆ ਜਿੰਨਾ ਬੰਦਾ ਪੱਥਰ ਮਾਰੇ ਸੀਗੇ, ਜਿਹਨੂੰ ਅੱਜ ਇਹਨਾਂ ਕੀਤੀ।
ਸ਼ੁਰੂਆਤ ਜਿਨ੍ਹਾਂ ਨੇ ਕੀਤੀ।
ਇਸ ਕਰਕੇ ਜਿਹੜਾ ਵਾ ਅੱਜ ਤਰਨਜੀਤ ਸੰਧੂ ਨੇ ਵੀ ਕਿਹਾ, ਤਰਨਜੀਤ ਸਿੰਘ ਸੰਧੂ ਮਜੀਠੇ ਜਾਂਦੇ ਨੇ।
ਹੂੰ ਹੂੰ ਜੀ।
ਮਜੀਠੇ ਤੁਹਾਨੂੰ ਪਤਾ ਪਿਛਲੇ ਲੰਮੇ 2007 ਤੋਂ ਲੈ ਕੇ ਅੱਜ ਤੱਕ ਉੱਥੇ ਸਿੱਕਾ ਜਿਹਾ ਚੱਲਦਾ ਮਜੀਠੇ ਦਾ ਆਪਣਾ।
ਮਜੀਠੇ ਦਾ ਬਿਲਕੁਲ।
3 ਵਾਰੀ ਉਹ ਆਪ ਰਿਹਾ ਉੱਥੇ ਐਮਐਲਏ ਤੇ ਐਤਕੀ ਉਹਨਾਂ ਦੀ ਪਤਨੀ ਐਮਐਲਏ ਉੱਥੇ।
ਹੂੰ ਹੂੰ
ਫਿਰ ਵੀ ਉੱਥੇ ਲੋਕ ਇਕੱਠੇ ਹੋਏ ਨੇ। ਕਿਸਾਨ ਜਦੋਂ ਵਿਰੋਧ ਕਰਨ ਗਏ, ਪੁਲਿਸ ਨੇ ਰੋਕ ਲਿਆ ਉਹਨਾਂ ਨੂੰ।
ਹੂੰ ਹੂੰ
ਪੁਲਿਸ ਨੇ ਬਕਾਇਦਾ ਤੌਰ ਤੇ ਪਿੱਛੇ ਰੋਕ ਰੱਖਿਆ ਤੇ ਉਹ ਕਹਿੰਦਾ ਯਾਰ ਦੱਸੋ ਮੈਨੂੰ ਇਹ ਕਾਹਦੀ ਡੈਮੋਕ੍ਰੇਸੀ?
ਹੂੰ
5 ਬੰਦੇ ਆਓ, ਆਓ ਮੇਰੇ ਨਾਲ ਗੱਲ ਕਰੋ, ਮੈਂ ਤੁਹਾਡੀ ਗੱਲ ਸੁਣੂੰਗਾ, ਤੁਹਾਡੀ ਗੱਲ ਉੱਪਰ ਤੱਕ ਪਹੁੰਚਾਊਂਗਾ, ਤੁਹਾਡੇ ਨਾਲ ਕਮਿਟਮੈਂਟ ਪੂਰੀ ਪੂਰੀ ਕਰੂੰਗਾ।
ਹੂੰ ਹੂੰ ਜੀ।
ਜੇ ਨਹੀਂ ਤੇ ਮੈਂ ਦੂਜੀ ਵਾਰ ਤੁਹਾਡੇ ਕੋਲ ਜੋਗਾ ਰਹੂੰਗਾ ਹੀ ਨਹੀਂ।
ਹੂੰ ਹੂੰ ਹੂੰ
ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਜਵਾਬ ਦਿੰਦਾ ਵਾਂ।
ਜੀ।
ਇਹ ਮੇਰੇ ਵੱਡ ਵਡੇਰੇ ਦਾ ਇਲਾਕਾ ਵਾ, ਮੇਰੇ ਜਿਹੜੇ ਦਾਦਾ ਸੀ ਆਪਣੇ ਜਿਹੜੇ ਤੇਜਾ ਸਿੰਘ ਸਮੁੰਦਰੀ, ਜਿਹੜੇ SGPC ਦਾ ਦਫ਼ਤਰ ਬਣਿਆ, ਉਹਨਾਂ ਦੇ ਹਾਲ 'ਚ ਬਣਿਆ ਉੱਥੇ, ਉਹਨਾਂ ਦੀ ਕੁਰਬਾਨੀ ਹੈ ਸਾਡੀ ਕੋਈ ਨਾ ਕੋਈ।
ਹੂੰ ਜੀ।
ਸਾਡੀ ਗੱਲ ਤਾਂ ਸੁਣੋ ਘੱਟੋ ਘੱਟ ਨਾ, ਆਪਣੀ ਗੱਲ ਕਰੋ, ਸਾਡੀ ਸੁਣ ਲਓ ਤੁਸੀਂ।
ਹੂੰ ਹੂੰ ਹੂੰ।
ਤੇ ਜੇ ਏਦਾਂ ਵਿਰੋਧ ਹੀ ਕਰਨਾ ਤੇ ਕੋਈ ਡੈਮੋਕ੍ਰੇਸੀ ਨਹੀਂ, ਡੈਮੋਕ੍ਰੇਸੀ ਤੁਸੀਂ ਉਲੰਘਣ ਕਰ ਰਹੇ ਹੋ। ਇਸ ਗੱਲ ਨੂੰ ਥੋੜ੍ਹਾ ਰੋਕੋ ਤੁਸੀਂ ਵੀ।
ਚਾਹੀਦਾ। ਦੇਖੋ ਮੈਨੂੰ ਇਹ ਡਰ ਹੈ ਨਾ ਕਿਤੇ ਇਹੋ ਜਿਹਾ ਕੰਮ ਕਰਕੇ ਇਲੈਕਸ਼ਨਾਂ ਨੂੰ ਉਲਟ ਪੁਲਟ ਨਾ ਕਰਵਾ ਦੇਣ ਕਿਤੇ।
ਪੋਸਿਬਿਲਿਟੀ ਕੁਝ ਵੀ ਹੋ ਸਕਦਾ ਜੀ।
ਹੂੰ ਹੂੰ ਹੂੰ।
ਤੁਹਾਡੀ ਗੱਲ ਬਿਲਕੁਲ ਦਰੁਸਤ ਹੈਗੀ ਹੈ, Punjab ਦੇ ਵਿੱਚ ਉਲਟ ਪੁਲਟ ਕਰਾ ਸਕਦੇ। ਜੇ ਕਿਤੇ ਹਾਕਮ ਤੈਨੂੰ ਲੱਗਾ ਵੀ ਸਾਨੂੰ ਮਿਲਦਾ ਕੁਛ ਨਹੀਂ, ਨਾ ਕਰਦੇ ਹੋ, ਕਰਦੇ ਹੋ, ਨਹੀਂ ਇਹਨੂੰ
ਆ ਮੁੜ ਕੇ ਫੋਰਸਾਂ ਲਾ ਕੇ ਲੈ ਲਾਂਗੇ ਫਿਰ ਸਾਰਾ ਕੁਝ।
ਫੋਰਸ ਕਰਕੇ ਲੈ ਲਾਂਗੇ ਮੁੜ ਕੇ ਆਪਾਂ।
ਹੂੰ ਹੂੰ।
ਅੱਗੇ ਹੋਇਆ ਹੀ ਆ।
ਹਾਂਜੀ।
1991 ਦੇ ਵਿੱਚ 24 ਘੰਟੇ ਰਹਿ ਗਏ ਸੀ, ਫੋਰਸਸ ਜਿਹੜੀਆਂ ਅਸੀਂ ਬੂਥਾਂ ਤੇ ਪੁੱਜ ਗਈਆਂ ਸੀ, ਮੁੜ ਕੇ ਉਹ ਕੈਂਸਲ ਕਰਤੀ ਸੀ ਇਲੈਕਸ਼ਨ ਉਸ ਟਾਈਮ ਤੇ।
ਹੂੰ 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 ਹੂੰ। ਤੇ
ਤੇ 92 ਚ ਮੁੜ ਕੇ ਅਕਾਲੀਆਂ ਨੇ ਬਾਈਕਾਟ ਕਰਤਾ, ਅਗਲੇ ਲੈ ਗਏ ਸਭ ਕੁਝ ਹੁੰਝਾ ਕੇ ਇੱਥੋਂ।
ਹੂੰ ਹੂੰ ਹੂੰ। ਤੇ ਕਹਿੰਦੇ ਰਾਘਵ ਚੱਢੇ ਨੂੰ ਕਹਿੰਦੇ ਵਿਜੇ ਮਾਲੀਆ ਕਹਿਣ ਲੱਗ ਪਏ ਆ ਜੀ, ਉਹ ਕਿਉਂ?
ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਸਾਡੇ ਮਾਨਯੋਗ ਹੈਗੇ ਨਾ ਸੁਨੀਲ ਜਾਖੜ, ਉਹਨਾਂ ਦੇ ਮੂੰਹੋਂ ਇਹ ਗੱਲ ਫੱਬਦੀ ਨਹੀਂ, ਲੇਕਿਨ ਉਹਨਾਂ ਨੇ ਇੰਨੀ ਗੱਲ ਕਹੀ ਵੀ ਲੁੱਟ ਪੁੱਟ ਕੇ ਰਾਘਵ ਚੱਢੇ ਵਰਗੇ ਜਿਹੜੇ ਆ
ਹੂੰ ਹੂੰ। ਜੀ।
ਉਹ ਅੱਜ ਵਿਜੇ ਮਾਲੀਆ ਵਾਂਗ ਲੰਡਨ ਭੱਜ।
ਹੂੰ ਹੂੰ।
ਉਹਨਾਂ ਨੇ ਕੀ ਨਹੀਂ ਕੀਤਾ, ਕਿੱਥੇ ਰਾਘਵ ਚੱਢਾ ਜਿਹੜਾ ਬੁੜਕ ਬੁੜਕ ਬੋਲਦਾ ਹੁੰਦਾ ਸੀਗਾ, ਅੱਜ ਪਤਾ ਵੀ ਵਾਰੀ ਮੇਰੀ ਵੀ ਆ ਜਾਣੀ, ਕਿਉਂਕਿ ਆਤਿਸ਼ੀ ਕਿੰਨੀ ਵਾਰੀ ਕਹਿ ਚੁੱਕੀ ਹੈ।
ਜੀ। ਹੂੰ ਹੂੰ।
ਉਹ ਕਹਿੰਦੀ ਮੈਨੂੰ ਫੜਨ ਵਾਸਤੇ, ਦੁਰਗੇਸ਼ ਪਾਠਕ ਨੂੰ ਫੜਨ ਵਾਸਤੇ, ਸੌਰਵ ਭਾਰਦਵਾਜ ਨੂੰ ਗ੍ਰਿਫਤਾਰ ਕਰਨ ਵਾਸਤੇ, ਰਾਘਵ ਚੱਢੇ ਨੂੰ ਗ੍ਰਿਫਤਾਰ ਕਰਨ ਵਾਸਤੇ ਇਸ ਵੇਲੇ ਈਡੀ ਦੀ ਪ੍ਰਪੰਚ ਰੱਖ ਰਹੀ ਹੈ।
ਹੂੰ ਹੂੰ।
ਇੱਕ ਕੇਸ ਤੇ ਰਾਘਵ ਚੱਢੇ ਦਾ ਨਾਮ ਹੀ ਆ ਗਿਆ।
ਜੀ।
ਰਾਘਵ ਚੱਢਾ ਹੁਣ ਉੱਥੇ ਯੂਕੇ ਬੈਠਾ ਤੇ ਉਹਦੀ ਤੁਲਨਾ ਸੁਨੀਲ ਜਾਖੜ ਹੋਣਾ ਵਿਜੇ ਮਾਲੀਆ ਨੇ ਕਰ ਦਿੱਤੀ ਹੈ।
ਹੂੰ ਹੂੰ।
ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਜਿਹੜੇ ਸੀਚੇ ਵਾਲਾ ਬਾਬਾ ਵਾ,
ਜੀ।
ਉਹਨੇ ਐਲਾਨੀਆ ਤੌਰ ਤੇ ਕਹਿ ਦਿੱਤਾ ਵੀ ਮੈਂ ਕਿਸੇ ਵੀ ਚੋਣ ਪ੍ਰਚਾਰ ਜਾਂ ਕਿਸੇ ਵੀ ਲਫੜੇ 'ਚ ਬਿਲਕੁਲ ਨਹੀਂ ਪਊਂਗਾ।
ਨਹੀਂ, ਸਿਆਣੀ ਗੱਲ ਹੈ ਜੀ, ਫਿਰ ਇਹਦਾ ਇਹੀ ਤਾਂ ਸ਼ੋਭਾ ਰਾਜ ਸਭਾ ਦੇ ਮੈਂਬਰ ਤੋਂ ਇਹੀ ਐਕਸਪੈਕਟ ਕੀਤਾ ਜਾ ਸਕਦਾ, ਚੰਗੀ ਗੱਲ ਹੈ।
ਜੀ ਜੀ ਜੀ।
ਹੂੰ
ਉਹ ਕਹਿੰਦੇ ਜਦੋਂ ਭਗਵੰਤ ਮਾਨ ਮੇਰੇ ਕੋਲ ਆਇਆ, ਤਿੰਨ ਵਾਰੀ ਮੇਰੇ ਕੋਲ ਆਇਆ, ਤੇ ਮੈਂ ਉਹਨੂੰ ਕਿਹਾ ਭਾਈ ਜਿਹੜਾ ਮੈਂ ਕੰਮ ਕਰਦਾ ਮੈਨੂੰ ਕਰ ਦੇ, ਮੈਨੂੰ ਤੂੰ ਕਿੱਥੇ ਵਾੜਨ ਲੱਗਾ।
ਹੂੰ ਹੂੰ।
ਤੀਜੀ ਵਾਰੀ ਆਇਆ ਤੇ ਮੈਂ ਹਾਮੀ ਭਰਤੀ, ਮੈਂ ਪਹਿਲਾਂ ਕਹਿ ਦਿੱਤਾ ਸੀ ਮੈਂ ਕਿਸੇ ਲਫੜੇ 'ਚ ਨਹੀਂ ਪੈਣਾ ਤੇ ਮੈਂ ਕਿਸੇ ਵੀ ਚੋਣ ਪ੍ਰਚਾਰ 'ਚ ਤੇਰੇ 'ਚ ਨਹੀਂ ਜਾਣਾ।
ਜੀ।
ਕਹਿੰਦਾ ਪਹਿਲਾਂ ਨਾ ਮੇਰੇ ਨਾਲ ਕਮਿਟਮੈਂਟ ਕੀਤੀ ਸੀ, ਅੱਜ ਜੇ ਮੇਰੇ ਤੇ ਇਹ ਦੋਸ਼ ਲਾਉਂਦੇ ਆ ਕੋਈ ਤੇ ਕੋਈ ਇਹ ਚੰਗੀ ਗੱਲ ਨਹੀਂ ਹੈਗੀ।
ਹੂੰ ਹੂੰ।
ਉਹੀ ਗੱਲ ਰਾਘਵ ਚੱਢੇ ਦੀ ਗੱਲ ਆ।
ਜੀ।
ਰਾਘਵ ਚੱਢੇ ਨੇ 2022 ਦੀਆਂ ਚੋਣਾਂ ਦੇ ਵਿੱਚ ਉਹ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਉਹ ਕਿਤੇ ਕਿ ਜਾ ਕੇ ਪ੍ਰੈਸ ਕਾਨਫਰੰਸ ਨਹੀਂ ਸੀ ਕਰਦਾ।
ਹੂੰ ਹੂੰ ਹੂੰ।
ਕਾਂਗਰਸੀਆਂ ਤੇ ਅਕਾਲੀਆਂ ਨੂੰ ਤੇ ਭਾਜਪਾਈਆਂ ਨੂੰ ਪਾਣੀ ਪੀ ਪੀ ਕੇ ਕੋਸਦਾ ਸੀ।
ਜੀ ਬਿਲਕੁਲ।
ਅੱਜ ਕੇਜਰੀਵਾਲ ਅੰਦਰ ਚਲੇ ਗਿਆ ਤੇ ਹੁਣ ਦੜ ਕੇ ਬੈਠਾ ਉੱਥੇ ਯੂਕੇ ਦੇ ਵਿੱਚ।
ਉੱਥੋਂ ਘੱਟੋ ਘੱਟ ਐਕਸ ਤੇ ਐਕਸ ਤਾਂ ਨਹੀਂ ਰੋਕਦਾ ਤੈਨੂੰ, ਉੱਥੋਂ ਚਾਰ ਉਂਗਲਾਂ ਹੀ ਮਾਰਨੀਆਂ ਹੈ।
ਜੀ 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 ਜੀ।
ਹਾਂ ਹਾਂ।
ਹੁਣ ਉਹਦੀ ਸਾਲੀ ਉਹਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰਦੀ, ਵੇਖੋ ਬਚਾ ਸਕਦੀ ਕਿ ਨਹੀਂ ਬਚਾ ਸਕਦੀ।
ਹੂੰ ਹੂੰ।
ਈਡੀ ਤੇ ਆਪਣਾ ਕੰਮ ਕਰ ਹੀ ਰਹੀ ਹੈ।
ਜੀ।
ਇਸ ਕਰਕੇ ਉਹਨੇ ਕਿਹਾ ਜੀ ਵਿਜੇ ਮਾਲੀਆ ਦੀ ਤਰ੍ਹਾਂ ਇਹ ਲੁੱਟ ਪੁੱਟ ਕੇ ਰਾਘਵ ਚੱਢਾ ਜਿਹੜਾ ਖਾਸਮ ਖਾਸ ਕਿਸੇ ਵੇਲੇ ਹੁੰਦਾ ਸੀ ਕੇਜਰੀਵਾਲ ਦਾ, ਅੱਜ ਉਹ ਜਿਹੜਾ ਜਾ ਕੇ ਬੈਠਾ ਵਾ ਇੰਗਲੈਂਡ ਦੇ ਵਿੱਚ, ਉਹਨੇ ਇਹ ਵੀ ਗੱਲ ਕਹੀ ਵੀ ਜਿਹੜਾ ਕੁੰਵਰ ਵਿਜੇ ਪ੍ਰਤਾਪ ਜਿਹੜੇ ਉਹਨੇ ਆਪਣੇ ਦੇ ਧਾਰੀਵਾਲ ਦੇ ਮੌਜੂਦਗੀ 'ਚ ਨਸ਼ਾ ਤਸਕਰਾਂ ਸਿੱਧੇ ਸੰਬੰਧ ਹੋਣ ਦੇ ਦੋਸ਼ ਲਾਏ ਨੇ, ਮਿਲੀ ਭੁਗਤ ਹੋਣ ਦੀ ਗੱਲ ਕੀਤੀ, ਉਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ। ਜੀ। ਹੂੰ ਹੂੰ। ਹੂੰ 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 ਜੀ।
ਉਹਦੀ ਜਾਂਚ ਕਰੋ। ਜੋ ਕੁਛ ਉਹਨੇ ਕਿਹਾ ਹੋਰ ਵਿਜੇ ਪ੍ਰਤਾਪ ਨੇ ਬਿਲਕੁਲ ਸੱਚ ਕਿਹਾ, ਉਹਦੀ ਜਾਂਚ ਕਰੋ ਤੁਸੀਂ।
ਹੂੰ ਹੂੰ
ਜੇ ਨਹੀਂ ਕਰਦੇ ਤੇ ਫਿਰ ਤੁਸੀਂ ਝੂਠੇ ਹੋ, ਫਿਰ ਤੁਹਾਡੇ 'ਚ ਕੋਈ ਖਾਮੀ ਹੈ।
ਹੂੰ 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 ਜੀ।
ਖੈਰ ਉਹਦੀ ਭਾਵੇਂ ਉਹਨੂੰ 4 ਦਿਨ ਹੋ ਗਏ ਅੱਜ ਬੋਲੇ ਨੂੰ, ਲੇਕਿਨ ਅੱਜ ਵੀ ਅਖਬਾਰਾਂ ਦੇ ਵਿੱਚ ਤੇ ਵੱਖ-ਵੱਖ ਟੀਵੀ ਚੈਨਲ ਤੇ ਚਰਚਾ ਵਾ ਅੱਜ ਵੀ ਕੁੰਵਰ ਵਿਜੇ ਪ੍ਰਤਾਪ ਦੀ ਪੰਜਾਹ ਗੱਲਾਂ ਕੀਤੀਆਂ
ਜੀ। ਹੂੰ ਹੂੰ ਹੂੰ।
ਜੀ।
ਤੇ ਰੇਲ ਰੋਕੋ ਅੰਦੋਲਨ ਕਰਕੇ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਨੇ ਜੀ ਉਹ ਇਫੈਕਟ ਹੋਈਆਂ ਨੇ?
ਵੇਖੋ, ਰੇਲ ਰੋਕੋ ਅੰਦੋਲਨ ਜਿਹੜਾ ਸ਼ੰਭੂ ਬੈਰੀਅਰ ਆ, ਜਿੱਥੇ ਉਹ ਸਿਰਫ 3 ਕਿਸਾਨ ਛੱਡਣ ਦੀ ਗੱਲ ਕੀਤੀ ਹੈ, ਕੋਈ ਕੇਸ ਵੱਡਾ ਨਹੀਂ, ਕੁਝ ਨਹੀਂ, ਉਹ ਜਾਣ ਕੇ ਸਰਕਾਰ ਅੜੀ ਆ, ਜਾਣ ਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ।
ਜੀ, ਜੀ।
110 ਗੱਡੀਆਂ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ ਵਾ, ਉਹਨਾਂ ਦੇ ਵਿੱਚੋਂ ਕੁਛ ਤੇ ਜਿਹੜੀਆਂ ਵਾ ਇਹਨਾਂ ਡਾਈਵਰਟ ਕਰ ਦਿੱਤੀਆਂ ਤੇ ਕੁਛ ਰੱਦ ਕਰ ਦਿੱਤੀਆਂ ਤੇ ਕੁਛ ਰਸਤੇ 'ਚ ਮੋੜ ਦਿੱਤੀਆਂ ਗਈਆਂ ਵੀ ਇੱਥੋਂ ਵਾਪਸ ਮੋੜ ਲਓ ਤੁਸੀਂ ਇਸ ਕਰਕੇ ਕਿਸਾਨਾਂ ਨੂੰ ਵੀ ਚਾਹੀਦਾ ਭਾਈ ਉਹਨਾਂ ਲੋਕਾਂ ਦਾ ਕਿ ਕਸੂਰ ਜਿਹੜੇ ਵਿਚਾਰੇ ਆਪਣੇ ਕਿਸੇ ਦੂਰ ਦਰਾਡਿਓਂ ਆਏ ਨੇ, ਉਹ ਖੱਜਲ ਖੁਆਰ ਹੋਣਗੇ ਤਾਂ ਤੁਹਾਨੂੰ ਵੀ ਜ਼ਰੂਰ ਕਹਿਣਗੇ ਭਾਈ ਜੋ ਸਾਡਾ ਕਸੂਰ ਦੱਸੋ ਸਾਡਾ ਕੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ। ਜੀ, ਹੂੰ ਹੂੰ
ਇਸ ਕਰਕੇ 3 ਦਿਨ ਹੋ ਗਏ ਆ, ਅੱਜ ਵੀ ਕਿਸਾਨ ਜਿਹੜੇ ਆ ਉਸ ਟਰੈਕ ਦੇ ਉੱਤੇ ਬੈਠੇ ਨੇ।
ਜੀ।
ਟਰੈਕ ਦੇ ਉੱਤੇ ਤੇ ਵਿਖਾਉਣ ਡਿਆ ਸੀ ਕਿ ਟੀਵੀ ਵਾਲਾ ਵੀ ਵੇਖੋ ਟਰੈਕ ਤੇ ਬਕਾਇਦਾ ਗੱਦੇ ਗੁੱਦੇ ਲਾ ਕੇ ਆਪਣੇ ਰਮਾਨ ਨਾਲ ਬੈਠੇ ਨੇ ਤੇ ਰਾਤ ਨੂੰ ਸੌਂਦੇ ਵੀ ਟਰੈਕ ਦੇ ਉੱਤੇ ਹੀ ਹੈ।
ਹੂੰ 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 ਉਹ ਤਾਂ ਸੌਣਾ ਹੀ ਹੈ ਜੀ।
ਤੇ ਸਰਕਾਰ ਨੂੰ ਚਾਹੀਦਾ ਵੀ ਇਹ ਉਹਨਾਂ ਦੀ ਮੰਗ ਵੱਲ ਤੁਰੰਤ ਧਿਆਨ, ਮੰਗ ਕੋਈ ਵੱਡੀ ਨਹੀਂ ਹੈਗੀ, ਲੇਕਿਨ ਸਰਕਾਰ ਦੀ ਬਦਨੀਤੀ ਹੈ ਵੀ ਲੋਕ ਜੇ ਖਰਾਬ ਹੁੰਦੇ ਤੇ ਹੋਣ ਦਿਓ।
ਜੀ, ਹੂੰ ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ,
ਜੀ।
ਜਿਹੜੇ ਵਿਰਕ ਹੈ ਨਾ, ਵਿਰਕ
ਹੂੰ ਹੂੰ
ਸਾਬਕਾ ਵਿਰਕ ਜਿਹੜੇ ਡੀਜੀਪੀ ਰਹੇ ਨੇ,
ਜੀ ਜੀ,
ਵਿਰਕ ਸਾਹਿਬ ਤੇ ਅਟੈਕ ਹੋ ਜਾਂਦਾ ਵਾ ਜਦੋਂ ਦਰਬਾਰ ਸਾਹਿਬ 'ਚ।
ਬਿਲਕੁਲ ਜੀ, ਬਿਲਕੁਲ।
ਅਟੈਕ ਤੋਂ ਬਾਅਦ ਉਦੋਂ ਕੇਪੀਐਸ ਗਿੱਲ ਇਮੀਡੀਏਟਲੀ ਰਸ਼ ਕਰਦਾ ਤੇ ਬਕਾਇਦਾ ਤੌਰ ਤੇ ਆਪਣੀ ਫੋਰਸ ਨਾਲ ਅਟੈਕ ਕਰ ਦਿੰਦਾ, ਬੰਦੇ ਅੰਦਰੋਂ ਫੜ ਲੈਂਦਾ 40 ਕੁ।
ਹੂੰ ਹੂੰ
ਕੁਝ ਬੰਦੇ ਮਾਰੇ ਵੀ ਜਾਂਦੇ, ਕੁਝ ਸੁਸਾਈਡ ਕਰ ਜਾਂਦੇ ਆ। ਉਹ ਪਿੰਕਾ ਪਿੰਕਾ ਜਿਹੜਾ ਹੁੰਦਾ ਸੀ ਉਹ ਸੁਸਾਈਡ ਕਰ ਗਿਆ ਛੋੜ ਕੇ ਉੱਥੋਂ।
ਹੂੰ ਹੂੰ
ਤੇ ਜਦੋਂ ਇਹ ਮਾਰੇ ਜਾਂਦੇ ਆ ਤੇ ਬਕਾਇਦਾ ਤੌਰ ਤੇ ਕੇਪੀਐਸ ਗਿੱਲ ਡੀਜੀਪੀ ਆ, ਉਹਨੂੰ ਸੱਦਿਆ ਜਾਂਦਾ ਦਿੱਲੀ।
ਜੀ।
ਦਿੱਲੀ ਸੱਦ ਕੇ ਉਹਦੀ ਖਟਾਈ ਕੀਤੀ ਜਾਂਦੀ ਹੈ ਕਿ ਤੂੰ ਇਹ ਅਟੈਕ ਕਿਹਨੂੰ ਪੁੱਛ ਕੇ ਕੀਤਾ ਸੀ?
ਹੂੰ ਜੀ।
ਉਹ ਕਹਿੰਦਾ ਜੀ ਮੇਰਾ ਡੀਆਈਜੀ ਮਰਨੇ ਪਿਆ, ਤੁਸੀਂ ਪੁੱਛ ਕੇ ਦੀ ਗੱਲ ਕਰਦੇ, ਮੇਰੇ ਡੀਆਈਜੀ ਦਾ ਵੱਡਾ ਅਟੈਕ ਹੋ ਗਿਆ, ਮੇਰੀ ਫੋਰਸ ਤੇ ਅਟੈਕ ਹੋ ਗਿਆ ਅੰਦਰੋਂ, ਮੈਂ ਕਿਉਂ ਨਾ ਅੱਜ ਕਰਿਆ, ਮੈਂ ਤਾਂ ਬਿਲਕੁਲ ਨਹੀਂ ਕਰੂੰਗਾ।
ਹੂੰ ਹੂੰ ਜੀ।
ਕਹਿੰਦੇ ਨਾ, ਸਾਡੀ ਪਾਲਿਸੀ ਇਹ ਸੀ ਵੀ Punjab ਦੇ ਵਿੱਚ ਇਹਦੇ ਹੋਰ ਗਦਰ ਮੱਚਣ ਤੋਂ ਚੰਗੀ ਤਰ੍ਹਾਂ ਫਿਰ ਕਾਰਵਾਈ ਕਰਾਂਗੇ, ਤੇ ਤੂੰ ਕਾਰਵਾਈ ਕੀਤੀ, ਕਿਉਂ ਨਾ ਤੈਨੂੰ ਸਸਪੈਂਡ ਕੀਤਾ ਜਾਵੇ।
ਅੱਛਾ ਜੀ। ਹੂੰ ਹੂੰ ਜੀ।
ਤੇ ਉਦੋਂ ਕੇਜਰੀਵਾਲ ਨੇ ਕੀ ਕਿਹਾ ਸੀ, ਕੇਪੀਸੀ ਗਿੱਲ ਨੇ, ਕਹਿੰਦਾ ਤੁਸੀਂ ਮੈਨੂੰ ਸਸਪੈਂਡ ਕਰੋ, ਮੈਂ ਬਾਹਰ ਜਾ ਕੇ ਇਹੀ ਗੱਲਾਂ ਜਿਹੜੀਆਂ ਪ੍ਰੈਸ ਨਾ ਕਰੂੰ, ਆਪੇ ਸਭ ਕੁਝ ਨੰਗਾ ਹੋ ਜਾਊ ਵੀ ਇਹਨਾਂ ਨੇ Punjab ਨੂੰ ਉਜਾੜਨਾ ਵਾ, Punjab ਨੂੰ ਵਸਾਉਣਾ
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਨਹੀਂ। ਨਹੀਂ ਨਹੀਂ, ਫਿਰ ਉਹ ਨਹੀਂ ਨਹੀਂ, ਤੈਨੂੰ ਮਜ਼ਾਕ ਕਰਦੇ ਸੀ, ਮਜ਼ਾਕ ਕਰਨੇ ਵੀ ਇੱਕ ਗੱਲ ਤੇ ਆ ਗਏ ਮੁੜ ਕੇ।
ਹੂੰ ਹੂੰ
ਇਹ ਉਸ ਵਿਰਕ ਦੇ ਸ਼ਬਦ ਨੇ ਕਿਸੇ SGPC ਦੇ ਸੈਕਟਰੀ ਨਾਲ ਗੱਲ ਕੀਤੀ ਤੇ ਉਹਨੇ ਮੇਰੇ ਨਾਲ ਗੱਲ ਕੀਤੀ ਵੀ ਆਹ ਗੱਲ ਹੋਈ ਸੀ ਉਦੋਂ ਕਿ ਕਿੰਨੇ ਲੋਕ ਉਹ ਬੇਦਰਦ ਨੇ ਜਿਹੜੇ ਕਹਿੰਦੇ ਆ ਵੀ ਜੋ ਹੁੰਦਾ ਹੋਈ ਜਾਣ ਦਿਓ, ਲੋਕੀ ਮਰਦੇ ਮਰੀ ਜਾਣ ਦਿਓ, ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ।
ਜੀ। ਹੂੰ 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 ਹੂੰ
ਇਸੇ ਤਰ੍ਹਾਂ ਹੀ ਕਿਸਾਨ ਵਿਚਾਰੇ ਬੈਠੇ ਕਿੱਡੀ ਕੁ ਮੰਗ ਕਿ ਤਿੰਨ ਬੰਦੇ ਕਿਹੜੇ ਕਤਲ ਕਰਦੇ ਉੱਥੇ?
ਆ ਬਿਲਕੁਲ। ਹੂੰ ਹੂੰ
ਨਾ ਕੋਈ ਕਤਲ ਕੀਤਾ, ਨਾ ਕੋਈ ਬੰਦਾ ਮਰਿਆ, ਨਾ ਕੋਈ ਪ੍ਰਾਪਰਟੀ ਦਾ ਕੁਛ ਕੀਤਾ। 307 ਦਾ ਪਰਚਾ ਤੁਸੀਂ ਦਿੱਤਾ, ਇਹਦੇ ਵਿੱਚ ਵੱਡੀ ਕਿਹੜੀ ਗੱਲ ਹੈਗੀ?
ਹੂੰ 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 ਹੂੰ
ਵਿਖਾ ਦਿਓ ਤੁਹਾਡਾ ਬੰਦਾ ਫੱਟੜ ਹੋਇਆ ਤੇ ਫੇਰ ਤੁਸੀਂ ਉਹਨਾਂ ਨੂੰ ਮਜਬੂਰ ਕਰ ਰਹੇ ਹੋ ਉੱਥੇ ਬਹਿਣ ਲਈ, ਤੇ ਵੀ ਤੁਹਾਡੇ ਵਾਸਤੇ ਮਾੜੀ ਗੱਲ।
ਜੀ।
ਸਰਕਾਰ ਤੇ ਚਾਹੁੰਦੀ ਵੀ ਬਸ ਸਾਨੂੰ ਕੁਛ ਨਹੀਂ ਸੀਗਾ, ਲੋਕ ਮਰਦੇ ਤੇ ਮਰੀ ਜਾਣ ਦਿਓ, ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ ਜੀ, ਭਾਵੇਂ ਜਿਹੜੀ ਮਰਜ਼ੀ ਸਰਕਾਰ ਹੋਵੇ।
ਹੂੰ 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 ਹੂੰ।
ਜੀ ਜੀ ਜੀ,
ਸੋ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ।
ਸੋ ਮੈਂ ਸਨ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ, ਤੇ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ ਜੀ, ਤੇ ਬ੍ਰੇਕ ਤੋਂ ਬਾਅਦ ਫਿਰ ਮਿਲਦੇ ਹਾਂ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰਾਂ ਨਾਲ। ਤੇ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਨਾਲ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਬਿਜ਼ਨਸ ਪ੍ਰਮੋਟ ਕਰਵਾਉਣਾ ਚਾਹੁੰਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਐਡਵਰਟੀਜ਼ਮੈਂਟ ਚਲਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਹੈ ਜੀ 9780141741 ਦੇ ਉੱਤੇ। ਸੋ ਬੇਝਿਜਕ ਹੋ ਕੇ ਤੁਸੀਂ ਸਾਡੇ ਨਾਲ ਸੰਪਰਕ ਕਰੋ, ਬਹੁਤ ਹੀ ਰੀਜ਼ਨੇਬਲ ਰੇਟ ਨੇ ਤੇ ਤੁਸੀਂ ਸਾਡੇ ਨਾਲ ਆ ਜਾਓ। ਤੇ ਫਿਲਹਾਲ ਇੱਕ ਬ੍ਰੇਕ ਲੈਣਾ, ਤੇ ਜੁੜੇ ਰਹੋ Radio Punjab Today ਦੇ ਨਾਲ, ਤੇ ਮਿਲਦੇ ਹਾਂ ਜੀ ਇਸ ਬ੍ਰੇਕ ਤੋਂ ਬਾਅਦ।